ਲਓ ਵੀ, ਜੇ ਤੁਹਾਡੇ ਘਰ 'ਚ ਵਿਆਹ ਗਿਆ, ਤੁਸੀਂ ਦਾਜ ਦੇ ਕੱਪੜਾ ਨਾ ਦੇਣ ਲੈਣ ਲੈਣਾ, ਤੁਸੀਂ ਆਪਣੇ ਪਾਉਣ ਲਈ ਸੂਟ ਲੈਣੇ ਆ, ਤੇ ਅੱਜ ਦੀ ਵੀਡੀਓ ਖਾਸ ਤੁਹਾਡੇ ਲਈ ਆ, ਕਿਉਂਕਿ ਹੁਣ ਅਸੀਂ ਪਹੁੰਚ ਚੁੱਕੇ ਆ Matu Shree Dastar Baghapurana Moga road ਤੇ। ਆ ਜਿਹੜੇ ਬਾਜ਼ਾਰ 'ਚ ਆ ਕੇ ਤੁਸੀਂ ਲੈਂਦੇ ਹੋ 2-2 ਹਜ਼ਾਰ ਰੁਪਏ ਦਾ ਸੂਟ, ਇੱਥੇ ਚੈੱਕ ਕਰ ਲਓ, 2-2 ਹਜ਼ਾਰ ਵਾਲੇ ਸੂਟ ਤੁਹਾਨੂੰ ਅਸੀਂ ਅੱਜ 8-800 ਦੇ ਵਿੱਚ ਦੇ ਰਹੇ ਆ। ਜਿਹੜਾ ਬਾਜ਼ਾਰ 'ਚ ਆ ਕੇ ਤੁਸੀਂ ਲੱਖ ਲੱਖ ਰੁਪਏ ਦਾ ਕੱਪੜਾ ਨਾ, ਅਸੀਂ ਤੁਹਾਨੂੰ ਸਿਰਫ 40,000 ਦੇ ਦਾਂਗੇ। ਕਹਿੰਦੇ ਅਸੀਂ ਸਿਰਫ 10-10 ਰੁਪਏ, 20-20 ਰੁਪਏ, 50-50 ਰੁਪਏ ਦੇ ਮਾਰਜਨ ਦੇ ਕੱਪੜਾ ਵੇਚੀਏ ਨੇ। ਬਾਜ਼ਾਰ 'ਚ ਆ ਕੇ ਤੁਸੀਂ ਪਤਾ ਤਾਂ ਕਰੋ, 1000 ਵਾਲਾ ਸੂਟ 2000 'ਚ ਵਿਕਦਾ, 2000 ਵਾਲਾ 4000 'ਚ ਵਿਕਦਾ, ਬਹੁਤ ਵੱਡੀ ਲੁੱਟ ਹੁੰਦੀ ਆ। ਦੇਖੋ ਜੀ, ਇੱਕ ਜ਼ਰੂਰੀ ਸੂਚਨਾ ਦੇ ਦਿੰਨੇ ਆ, ਇਹ ਜਿਹੜੀਆਂ ਆਫਰਾਂ ਲੱਗੀਆਂ, ਇਹ ਜੋ ਰੇਟ ਤੁਹਾਨੂੰ ਅਸੀਂ ਦੇ ਰਹੇ ਆ, 2 ਦਸੰਬਰ ਤੱਕ ਆ ਜਾਓ, ਮਤਲਬ ਸੋਮਵਾਰ ਤੱਕ ਵੱਡੇ ਫਾਇਦੇ ਹੋਣੇ ਆ। 2 ਦਸੰਬਰ ਤੱਕ ਕੋਈ 1700 ਨਹੀਂ, ਜਿਹੜਾ 3500 ਦਾ ਸੂਟ ਬਾਜ਼ਾਰ 'ਚ, ਇੱਥੇ ਸਿਰਫ 1500 ਦਾ। ਦੇਖੋ, 1500 ਰੁਪਏ ਦਾ ਸੂਟ ਦੇ ਰਹੇ ਆ, ਸੂਟ ਦੇ ਵਿੱਚ ਕਿੰਨਾ ਹੈਵੀ ਵਰਕ ਕੀਤਾ। ਸਾਡੇ ਕੋਲ ਸਾਰੇ ਤਰ੍ਹਾਂ ਦਾ ਕੱਪੜਾ ਮਿਲ ਜਾਣਾ। ਅੱਜ ਕੱਲ੍ਹ ਸ਼ਿਮਰ ਬੜੀ ਚੱਲਦੀ ਆ, ਫਿਰ ਤੁਸੀਂ ਔਰਗੈਂਜ਼ਾ ਲੈਣਾ, ਤੁਸੀਂ ਸਿਲਕ ਲੈਣੀ ਆ, ਤੁਸੀਂ ਕਰੇਬਾਂ ਲੈਣੀਆਂ, ਮਤਲਬ ਜਿੱਦਾਂ ਦੀ ਵੈਰਾਈਟੀ ਕੁਆਲਿਟੀ ਤੁਹਾਨੂੰ ਚਾਹੀਦੀ ਆ ਮਿਲ ਜਾਣੀ ਆ। ਸੂਟਾਂ ਨਾਲ ਨਾਲ ਤੁਸੀਂ ਲੈਣੇ ਆ ਸ਼ਰਾਰੇ, ਗਰਾਰੇ, ਗੌਨ, ਡਰੈਸਾਂ ਲੈਣੀਆਂ, ਤੇ ਇਹਦੇ ਵਿੱਚ ਵੀ ਬਹੁਤ ਵੱਡੀਆਂ ਆਫਰਾਂ ਲਾਤੀਆਂ ਆ। ਜਿਹੜੇ ਬਾਜ਼ਾਰ ਤੁਸੀਂ ਜਾ ਕੇ 10-10 ਹਜ਼ਾਰ ਰੁਪਈਆ, 9-9 ਹਜ਼ਾਰ ਰੁਪਈਆ ਖਰਚਦੇ ਆ, ਇਹ ਤੁਹਾਨੂੰ ਅਸੀਂ 35-3500 ਰੁਪਏ ਦੇ ਦੇਣੀ ਆ। ਉਦੋਂ ਉੱਪਰ ਹੋਰ ਗੱਲ ਸੁਣ ਲਓ, ਤੁਸੀਂ 2 ਦਸੰਬਰ ਤੋਂ ਪਹਿਲਾਂ ਪਹਿਲਾਂ ਆ ਜਾਓ, ਰੈਡੀਮੇਡ ਸ਼ਰਾਰੇ ਗਰਾਰਿਆਂ ਦੇ ਉੱਤੇ ਤੁਹਾਨੂੰ ਅਸੀਂ 20% ਐਕਸਟਰਾ ਲੈਸ ਦਵਾਂਗੇ। ਲਓ ਜੀ, ਹੁਣ ਲਹਿੰਗੇ ਵੀ ਨਹੀਂ ਰਹੇ ਮਹਿੰਗੇ। ਆ ਦੇਖੋ, ਤੁਸੀਂ ਜਿਹੜੇ 1.5-1.5 ਲੱਖ ਦੇ, 2-2 ਲੱਖ ਦੇ ਲਹਿੰਗੇ ਲੈਂਦੇ ਹੋ, ਸਾਡੇ ਕੋਲ ਆ ਜਾਓ, ਬਹੁਤ ਘੱਟ ਰੇਟ, ਤਿੰਨ ਤਿੰਨ ਗੁਣਾ ਰੇਟ ਘੱਟ ਕਰਤੇ ਆ। ਦੂਜਾ ਤੁਸੀਂ ਦੇਖੋ, ਪੂਰਾ ਹੈਵੀ ਆ, ਤੁਸੀਂ ਲਹਿੰਗੇ ਮੁੱਲ ਵੀ ਲੈ ਕੇ ਜਾ ਸਕਦੇ ਆ। ਜੇ ਤੁਹਾਨੂੰ ਲੱਗਦਾ ਵੀ ਲਹਿੰਗਾ ਤਾਂ ਭਾਈ ਟੌਪ ਦਾ ਲੈਣਾ, ਪਰ ਅਸੀਂ ਲੈਣਾ ਰੈਂਟ ਤੇ, ਰੈਂਟ ਉੱਤੇ ਵੀ ਤੁਸੀਂ ਲਹਿੰਗਾ ਇੱਥੋਂ ਲੈ ਕੇ ਜਾ ਸਕਦੇ ਆ। ਆ ਸ਼ਰਾਰੇ ਗਰਾਰੇ ਲੈਣੇ ਆ ਜਾਂ ਤੁਸੀਂ ਇਦਾਂ ਦੇਖੋ, ਉੱਪਰ ਟੌਪ ਦੇਖੋ ਕਿੰਨਾ ਸੋਹਣਾ ਹਨਾ, ਪੂਰਾ ਹੈਵੀ ਵਰਕ ਹੋਇਆ ਆ ਫਰੰਟ ਬੈਕ ਤੇ। ਇਹਦੇ ਉੱਤੇ ਵੀ ਤੁਹਾਨੂੰ ਅਸੀਂ 20% ਡਿਸਕਾਊਂਟ ਦੇਵਾਂਗੇ। ਬੜਾ ਸੋਹਣਾ ਫਰੰਟ ਸਾਰਾ ਹੀ ਹੈਵੀ ਆ, ਹੇਠਾਂ ਤੱਕ ਤੁਸੀਂ ਦੇਖੋ ਆ ਲਹਿੰਗਾ ਥੱਲੇ ਨਾਲ ਬੜੀ ਸੋਹਣੀ ਇਹਨਾਂ ਲੁੱਕ ਆਉਂਦੀ ਆ। ਜੇ ਤੁਸੀਂ ਥੋੜਾ ਜਿਹਾ ਹਟ ਕੇ ਕਲਰ ਲੈਣਾ ਤਾਂ ਇਹ ਵੀ ਤੁਸੀਂ ਲੈ ਕੇ ਜਾ ਸਕਦੇ ਆ। ਆਹ ਤੁਸੀਂ ਦੇਖੋ ਲਹਿੰਗੇ ਤੇ ਕਿੰਨਾ ਹੈਵੀ ਕੰਮ ਹੈਗਾ, ਇਹ ਤਾਂ ਹੈਗਾ ਹੀ ਹੈਗਾ। ਆਹ ਚੈੱਕ ਕਰੋ ਇੱਕ ਵਾਰੀ ਤੁਸੀਂ, ਦੁਪੱਟਾ ਦੇਖ ਲਓ, ਦੁਪੱਟਾ ਵੀ ਬੜਾ ਹੈਵੀ ਤੁਹਾਨੂੰ ਅਸੀਂ ਦੇ ਦੇਣਾ ਹੈਗਾ। ਤੁਸੀਂ ਰੈੱਡ ਦੇ ਵਿੱਚ ਚੀਜ਼ ਲੈਣੀ ਆ, ਦੇਖੋ ਤੁਸੀਂ ਲਾਵਾਂ ਫੇਰਿਆਂ ਤੋਂ ਆ ਗਏ ਆ, ਤੁਸੀਂ ਜਾ ਰਹੇ ਹੋ ਪੈਲਸ 'ਚ ਐਂਟਰ ਹੋਣ ਲੱਗੇ ਆ, ਤੇ ਭਾਈ ਆਹ ਚੀਜ਼ ਪਾਈ ਹੋਊਗੀ ਤਾਂ ਮੈਂ ਵਾਕਈ ਕਹਿੰਦਾ ਸਾਰਿਆਂ ਦੀਆਂ ਧੌਣਾਂ ਤੁਹਾਡੇ ਵੱਲ ਹੋਣੀਆਂ, ਵੀ ਕਹਿਣਾ ਵਾਹ।
ਇਹਦੇ ਤੇ ਜਿਹੜਾ ਵਰਕ ਕੀਤਾ ਹੋਇਆ ਸਾਡਾ ਪਰਲ ਦਾ ਵਰਕ ਆ ਜੀ, ਬਾਜੂ ਤੇ ਕੰਮ ਰਹੂਗਾ, ਨਾਲ ਬਟੀਕਾਂ ਵਾਲਾ ਦੁਪੱਟਾ ਲੱਗਿਆ ਹੋਇਆ ਇਹਦੇ ਨਾਲ। ਜ਼ੀਰੋ ਟਾਂਕੇ ਦਾ ਕੰਮ ਆ, ਬਿਲਕੁਲ ਬਰੀਕ ਕੰਮ ਕੀਤਾ ਹੋਇਆ ਵਾ ਇਹਦੇ ਉੱਪਰ। ਇਹ ਵੀ ਫੋਟੋਆਂ, ਬਟੀਕਾਂ, ਰਾਇਲ ਪੀਸ ਆ, ਸਾਰੇ ਅਲੱਗ ਪੀਸ ਦਿਖਾ ਰਹੇ ਆ ਜੀ ਜਿਹੜੇ ਬਾਜ਼ਾਰ ਚੋਂ ਨਹੀਂ ਮਿਲਣਗੇ।
ਰੈੱਡ ਸੂਟ ਦੇ ਵਿੱਚ ਸਾਡੇ ਕੋਲ ਇੰਨੀ ਕੁ ਜ਼ਿਆਦਾ ਵੈਰਾਈਟੀ ਆ ਨਾ, ਤੁਸੀਂ ਹੈਰਾਨ ਹੋ ਜਾਣਾ। ਸਾਡੇ ਕੋਲ ਰੈੱਡ ਸੂਟ 1000 1200 ਤੋਂ ਸ਼ੁਰੂ ਹੋ ਜਾਂਦਾ, ਉਦੋਂ ਉੱਪਰਲੀ ਰੇਂਜ ਜਿੱਦਾਂ ਦੀ ਤੁਹਾਨੂੰ ਚਾਹੀਦੀ ਅਸੀਂ ਤੁਹਾਨੂੰ ਦੇ ਦਿਆਂਗੇ। ਜਦੋਂ ਤੁਸੀਂ ਬੱਸ ਤੇ ਆਉਣਾ, ਬੱਸ ਸਟੈਂਡ ਤੇ ਆ ਜਾਓ, ਬੱਸ ਸਟੈਂਡ ਤੋਂ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ ਆ, ਆਉਣ ਜਾਣ ਦਾ ਤੁਸੀਂ ਕੋਈ ਪੈਸਾ ਦੇਣਾ ਨਹੀਂ ਹੈਗਾ।
ਟੋਟਲੀ ਸਾਰਾ ਹੈਂਡ ਵਰਕ ਆ ਜੀ, ਜਰਕਨ ਦਾ ਕੰਮ ਆ। ਬਾਜੂ ਤੇ ਦੇਖੋ ਕਿੰਨਾ ਪਿਆਰਾ ਕੰਮ ਕੀਤਾ ਹੋਇਆ, ਦੁਪੱਟਾ ਦੇਖੋ ਕਿੰਨਾ ਸੋਹਣਾ ਲੱਗਿਆ ਹੋਇਆ ਜੀ। ਇਹ ਵੀ ਤੁਹਾਨੂੰ ਬਾਜ਼ਾਰ ਨਾਲੋਂ ਅੱਧੇ ਰੇਟਾਂ ਤੇ।
ਹਰ ਇੱਕ ਚੀਜ਼ ਦਿਖਾ ਰਹੇ ਆ, ਟੌਪ ਦੀ ਚੀਜ਼, ਸੂਟ ਤੋਂ ਵੀ ਹੈਵੀ ਹੈਵੀ ਦੁਪੱਟੇ ਦਿਖਾ ਰਿਹਾ, ਦੇਖੋ।
ਆਹ ਦੇਖੋ, ਵੱਖਰੀਆਂ ਚੀਜ਼ਾਂ ਜਿਹੜੀਆਂ ਬਾਜ਼ਾਰ 'ਚ ਲੱਭਣੀਆਂ ਹੀ ਨਹੀਂ ਤੁਹਾਨੂੰ, ਮਿਲਣੀਆਂ ਹੀ ਨਹੀਂ।
ਲਓ ਜੀ, ਆਹ ਉਹ ਚੀਜ਼ਾਂ ਦਿਖਾ ਰਹੇ ਆ ਜਿਹੜੀਆਂ ਤੁਸੀਂ ਫਿਲਮਾਂ 'ਚ ਮਾਡਲਾਂ ਐਕਟਰੀਆਂ ਦੇ ਪਾਏ ਵੀ ਨਹੀਂ ਦੇਖੇ ਹੋਣੇ। ਆਹ ਦੇਖੋ ਤਾਂ ਚੀਜ਼ਾਂ। ਇਸ ਲਈ ਕਹਿੰਦੇ ਆ ਭਾਈ, ਤੁਹਾਡੇ ਕੋਲ 4-5 ਦਿਨ ਆਖਰੀ ਬਚੇ ਆ, 2 ਦਸੰਬਰ ਤੱਕ ਆ ਜਾਓ। ਜਿਹੜੀਆਂ ਬਾਜ਼ਾਰ ਦੇ ਵਿੱਚ ਤੁਸੀਂ ਲੈਂਦੇ ਹੋ 1000 1000 12-1200 ਦੀ, ਸਾਡੇ ਕੋਲ 500 ਰੁਪਏ 'ਚ ਫੁਲਕਾਰੀ ਤੁਹਾਨੂੰ ਮਿਲ ਜਾਣੀ ਆ। ਆਹ ਦੇਖੋ, 5-500 ਰੁਪਏ ਦੇ ਵਿੱਚ, ਕੋਈ 650, ਕੋਈ 700। ਸੋ ਲਓ ਜੀ, ਤੁਸੀਂ ਦਾਜ ਦਾ ਕੱਪੜਾ ਤਾਂ ਲੈ ਲਿਆ, ਹੁਣ ਤੁਹਾਨੂੰ ਦੇਣ ਲੈਣ ਲਈ ਕੰਬਲ ਚਾਹੀਦੇ ਆ, ਚਾਹੇ ਤੁਸੀਂ ਆਪਣੇ ਲੈਣੇ ਆ। ਦੇਖੋ, ਬਹੁਤ ਸੁਪਰ ਕੁਆਲਿਟੀ ਦੇ ਕੰਬਲ ਜਿਹੜੇ ਬਾਜ਼ਾਰ 'ਚ 12-1200 ਰੁਪਏ ਦੇ, ਸਾਡੇ ਕੋਲ ਲੈ ਜਾਓ, 500 ਰੁਪਏ ਦਾ ਕੰਬਲ ਦਵਾਂਗੇ। ਦੇਖੋ, ਡਬਲ ਬੈੱਡ ਦੀ ਬੈੱਡ ਸ਼ੀਟ ਆ, ਨਾਲ ਸਰਾਣੇ ਕਵਰ ਦਵਾਂਗੇ। ਬਾਜ਼ਾਰ 'ਚ 1100 1200 ਤੋਂ ਘੱਟ ਕੋਈ ਦਿੰਦਾ ਨਹੀਂ, ਸਾਡੇ ਕੋਲ ਆਓ, ਸਿਰਫ 500 ਤੇ 50 ਰੁਪਏ 'ਚ ਲੈ ਜਾਓ। ਲਓ ਵੀ, ਜੇ ਤੁਹਾਡੇ ਘਰ 'ਚ ਵਿਆਹ ਗਿਆ, ਤੁਸੀਂ ਦਾਜ ਦੇ ਕੱਪੜਾ ਨਾਲ ਦੇਣ ਲੈਣ ਲੈਣਾ, ਤੁਸੀਂ ਆਪਣੇ ਪਾਉਣ ਲਈ ਸੂਟ ਲੈਣੇ ਆ, ਤੇ ਅੱਜ ਦੀ ਵੀਡੀਓ ਖਾਸ ਤੁਹਾਡੇ ਲਈ ਆ, ਕਿਉਂਕਿ ਹੁਣ ਅਸੀਂ ਪਹੁੰਚ ਚੁੱਕੇ ਆ Matu Shree Dastar Baghapurana ਮੋਗਾ ਰੋਡ ਤੇ। ਆ ਜਿਹੜੇ ਬਾਜ਼ਾਰ 'ਚ ਆ ਕੇ ਤੁਸੀਂ ਲੈਂਦੇ ਹੋ 2-2000 ਰੁਪਏ ਦਾ ਸੂਟ, ਇੱਥੇ ਚੈੱਕ ਕਰ ਲਓ, 2-2000 ਵਾਲੇ ਸੂਟ ਤੁਹਾਨੂੰ ਅਸੀਂ ਅੱਜ 8-800 ਦੇ ਵਿੱਚ ਦੇ ਰਹੇ ਆ। ਜਿਹੜਾ ਬਾਜ਼ਾਰ 'ਚ ਆ ਕੇ ਤੁਸੀਂ ਲੱਖ ਲੱਖ ਰੁਪਏ ਦਾ ਕੱਪੜਾ, ਅਸੀਂ ਤੁਹਾਨੂੰ ਸਿਰਫ 40,000 ਦੇ ਦਾਂਗੇ। ਬਾਈ ਜੀ, ਸਾਰਾ ਪੰਜਾਬ ਘੁੰਮੀ ਦੀਆਂ ਬਹੁਤ ਸਾਰੀਆਂ ਦੁਕਾਨਾਂ 'ਚ ਜਾਂਦੇ ਆ, ਤੁਸੀਂ ਰੇਟ ਕਿੱਦਾਂ ਦੇਈ ਜਾਂਦੇ ਹੋ? ਰੇਟ ਹੀ ਮਿੱਟੀ ਦੇ ਭਾਅ ਕਰਤੇ ਤੁਸੀਂ ਤਾਂ।
ਰੇਟ ਦੱਸਦੇ ਆ ਜੀ ਅੱਜ ਤੁਹਾਨੂੰ। ਜਿਹੜੇ ਤਾਂ ਹੈਗੇ ਬਾਜ਼ਾਰ ਵਾਲੇ, ਉਹ ਕੀ ਕਰਦੇ ਆ, ਉਹ ਲੈਂਦੇ ਆ ਹੋਲਸੇਲਰਾਂ ਤੋਂ ਮਾਲ। ਅਸੀਂ ਹੋਲਸੇਲਰਾਂ ਤੋਂ ਨਹੀਂ ਲੈਂਦੇ, ਸਾਡੇ ਕੋਲ ਮਾਲ ਆਉਂਦਾ ਸਿੱਧਾ ਫੈਕਟਰੀਆਂ ਚੋਂ। ਤੇ ਜਿਹੜੇ ਸਾਡੇ ਮਾਰਜਨ ਸਾਡੇ ਹੈਗੇ 10 ਰੁਪਏ, 20 ਰੁਪਏ, 50 ਰੁਪਏ, 100 ਰੁਪਏ, ਇੱਦਾਂ ਦਾ ਮਾਰਜਨ ਰੱਖਿਆ ਹੋਇਆ ਵਾ।
ਅੱਛਾ, 10-10 20-20 ਰੁਪਏ ਮਾਰਜਨ ਤੇ ਸੂਟ ਵੇਚੀ ਜਾਂਦੇ ਹੋ।
ਸਾਡੀ ਸੇਲ ਹੀ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਕੁਆਂਟੀਟੀ ਦੇ ਹਿਸਾਬ ਨਾਲ ਮਾਲ ਜਾਂਦਾ ਸਾਡੇ ਕੋਲੋਂ।
ਅੱਛਾ, ਆਹ ਮੈਨੂੰ ਦੱਸੋ, ਬਾਜ਼ਾਰ ਜਾਂਦੇ ਆ, ਜਿੱਥੇ ਮਰਜ਼ੀ ਜਾ ਕੇ ਪਤਾ ਕਰ ਲਈਏ, 3000 ਰੁਪਏ ਤੋਂ ਘੱਟ ਸੂਟ ਨਹੀਂ। ਸਾਡਾ ਰੇਟ ਕੀ ਹੈ, ਦੱਸੋ?
ਅਸੀਂ ਰੇਟ ਦੇ ਦੇਣਾ ਜੀ 3000 ਵਾਲਾ ਸੂਟ 1000 ਰੁਪਏ ਦਾ।
1000 ਰੁਪਏ ਚ ਦੇ ਦੂੰਗੇ ਆਹ ਤੁਸੀਂ?
1000 ਰੁਪਏ ਦਾ ਸੂਟ, ਨਾਲ ਚਿਨੌਨ ਦੇ ਵਧੀਆ ਫੁੱਲ ਸਾਈਜ਼ ਦੁਪੱਟੇ, ਜਹਾਜ਼ ਜਹਾਜ਼ ਜਿਹੜੇ ਦੁਪੱਟੇ ਲੱਗੇ ਹੋਏ ਆ ਇਹਦੇ ਨਾਲ।
ਦੇਖੋ ਜੀ, ਸਰਦਾਰ ਜੀ ਨੇ ਖੁੱਲਾ ਚੈਲੰਜ ਕਰਤਾ, ਕਹਿੰਦੇ ਬਾਜ਼ਾਰ 'ਚ ਜਿਹੜਾ 3-3000 ਦਾ ਸੂਟ, ਇੱਥੇ 1000 ਰੁਪਇਆ ਦੇ ਦਿਆਂਗੇ। ਇਹ ਕਹਿੰਦੇ ਅਸੀਂ ਸਿਰਫ 10-10 ਰੁਪਏ, 20-20 ਰੁਪਏ, 50-50 ਰੁਪਏ ਦੇ ਮਾਰਜਨ ਦੇ ਕੱਪੜਾ ਵੇਚੀ ਨੇ। ਬਾਜ਼ਾਰ 'ਚ ਆ ਕੇ ਤੁਸੀਂ ਪਤਾ ਤਾਂ ਕਰੋ, 1000 ਵਾਲਾ ਸੂਟ 2000 'ਚ ਵਿਕਦਾ, 2000 ਵਾਲਾ 4000 'ਚ ਵਿਕਦਾ, ਬਹੁਤ ਵੱਡੀ ਲੁੱਟ ਹੁੰਦੀ ਆ। ਇੱਥੇ ਤੁਹਾਡੇ ਹੋ ਜਾਣੇ ਆ ਫਾਇਦੇ। ਹੁਣ ਆਹ ਤੁਸੀਂ ਚੈੱਕ ਕਰੋ, ਪੂਰਾ ਫਰੰਟ ਬਣਿਆ ਸੋਹਣਾ ਰੰਗ ਹੈਗਾ, ਉੱਤੇ ਫਿਨਿਸ਼ਿੰਗ ਬੜੀ ਸੋਹਣੀ ਆ, ਇਹ ਕੋਈ ਕਾਪੀ ਨਹੀਂ ਹੈਗੀ, ਫਸਟ ਤੁਹਾਨੂੰ ਓਰੀਜਨਲ ਚੀਜ਼ਾਂ ਦਿਖਾ ਰਹੇ ਆ। ਦੁਪੱਟੇ ਵੀ ਤੁਸੀਂ ਦੇਖੋ ਨਾਲ ਖੁੱਲੇ ਡੁੱਲੇ। ਬਾਜ਼ਾਰ ਦਾ ਰੇਟ ਚਾਹੇ ਜਿੰਨਾ ਮਰਜ਼ੀ ਹੋਵੇ, ਇੱਥੇ ਸਾਨੂੰ ਸਿਰਫ 1500 ਰੁਪਏ ਦਾ ਸੂਟ ਅਸੀਂ ਦੇ ਦੇਣਾ। ਤੁਸੀਂ ਇੱਥੇ ਆ ਕੇ ਫਾਇਦਾ ਕੀ ਤੁਹਾਡਾ ਆਉਣ ਦਾ? ਆਹ ਦੇਖੋ, ਕੱਲੇ ਕੱਲੇ ਸੂਟ ਤੇ ਟੈਗ ਲੱਗਾ, ਰੇਟ ਸਿੱਧਾ ਲਿਖ ਕੇ ਲਾਇਆ ਆ, 1000 ਦਾ 1000, 1500 ਵਾਲਾ 1500, ਜੇ ਉਦੋਂ ਉੱਪਰਲੀ ਰੇਂਜ ਹੈ ਤਾਂ ਉੱਪਰਲੀ ਰੇਂਜ, ਮਤਲਬ ਤੁਹਾਡੀਆਂ ਅੱਖਾਂ 'ਚ ਘੱਟਾ ਨਹੀਂ ਪਾਉਣਾ, ਜੋ ਰੇਟ ਹੈਗਾ ਲਿਖ ਕੇ ਲੱਗਾ ਹੋਇਆ। ਇਹ ਵੀ ਤੁਹਾਡਾ ਬਹੁਤ ਵੱਡਾ ਫਾਇਦਾ ਹੈਗਾ। ਬਾਈ ਜੀ, ਆਹ ਵੀ ਦੱਸੋ ਨਾ, ਕਿਹੜਾ ਕੱਪੜਾ, ਕੀ ਰੇਟ ਹੈਗਾ, ਕਿੰਨਾ ਕੁ ਫਾਇਦਾ ਇਹਦਾ?
ਆ ਵੀ ਆਈਟਮ ਬਹੁਤ ਪਿਆਰੀ ਆ ਜੀ। ਇਹ ਜਿੰਨੇ ਵੀ ਤੁਹਾਨੂੰ ਦਿਖਾ ਰਹੇ ਆ, ਬੁਟੀਕ ਵਾਲੇ ਪੀਸ ਦਿਖਾ ਰਹੇ ਆ। ਇਹ ਵੀ ਪੀਸ ਬਹੁਤ ਸੋਹਣਾ ਵਾ, ਹੈਂਡ ਵਰਕ ਦਾ ਕੰਮ ਹੈ ਕੀਤਾ ਹੋਇਆ ਜੀ ਸਾਰਾ। ਪਿਓਰ ਚਮੰਡੀ ਚਿਨੌਨ ਦਾ ਦੁਪੱਟਾ ਲੱਗਿਆ ਹੋਇਆ, ਨੈਚੁਰਲ ਕਰੇਵ ਕੱਪੜਾ ਲੱਗਿਆ ਹੋਇਆ ਵਾ। ਬਹੁਤ ਹੀ ਪਿਆਰਾ ਪੀਸ ਆ। ਬਾਜ਼ਾਰ 'ਚ 3500, 4-4000 ਦੇ ਵਿਕਦੇ ਆ ਵਾਲੇ, ਇਹ ਵੀ ਤੁਹਾਨੂੰ 1500, 1700 ਇੰਨੀ ਰੇਂਜ ਦੇ ਵਿੱਚ ਦੇ ਦੇਣਾ ਵਾ।
ਨਾ ਜੀ ਨਾ, ਕੋਈ 1700 ਨਹੀਂ, ਜਿਹੜਾ 3500 ਦਾ ਸੂਟ ਬਾਜ਼ਾਰ 'ਚ, ਇੱਥੇ ਸਿਰਫ 1500 ਦਾ। ਦੇਖੋ, 1500 ਰੁਪਏ ਦਾ ਸੂਟ ਦੇ ਰਹੇ ਆ, ਸੂਟ ਦੇ ਵਿੱਚ ਕਿੰਨਾ ਹੈਵੀ ਵਰਕ ਕੀਤਾ। ਇਸ ਲਈ ਕਹਿੰਦੇ ਆ ਹੁਣ ਹੋਰ ਪਾਸੇ ਜਾਓ ਨਾ, ਲੁੱਟਾਂ ਕਰਾਓ ਨਾ, ਸਿੱਧੇ ਹੀ Matu Shree Dastar ਬਾਘੇਪੁਰਾਣੇ ਮੋਗਾ ਰੋਡ ਆ ਜਾਓ। ਦੇਖੋ ਡਿਜ਼ਾਈਨ ਵੀ ਦੇਖੋ ਕਿੰਨੇ ਸੋਹਣੇ ਆ। ਇੱਥੇ ਆਉਣ ਦਾ ਤੁਹਾਨੂੰ ਫਾਇਦਾ ਪਤਾ ਕੀ ਆ? ਸਾਡੇ ਕੋਲ ਸਾਰੇ ਤਰ੍ਹਾਂ ਦਾ ਕੱਪੜਾ ਮਿਲ ਜਾਣਾ। ਅੱਜ ਕੱਲ੍ਹ ਸ਼ਿਮਰ ਬੜੀ ਚੱਲਦੀ ਆ, ਫਿਰ ਤੁਸੀਂ ਔਰਗੈਂਜ਼ਾ ਲੈਣਾ, ਤੁਸੀਂ ਸਿਲਕ ਲੈਣੀ ਆ, ਤੁਸੀਂ ਕਰੇਬਾਂ ਲੈਣੀਆਂ, ਮਤਲਬ ਜਿੱਦਾਂ ਦੀ ਵੈਰਾਈਟੀ ਕੁਆਲਿਟੀ ਤੁਹਾਨੂੰ ਚਾਹੀਦੀ ਆ ਮਿਲ ਜਾਣੀ। ਆ ਵੀ ਦੇਖੋ ਨਵਾਂ ਕੱਪੜਾ ਆ ਗਿਆ, ਨਵਾਂ ਬੇਸ ਲੱਗ ਗਿਆ, ਨਵੇਂ ਡਿਜ਼ਾਈਨ ਬਣ ਗਏ, ਨਵਾਂ ਹੀ ਵਰਕ ਹੋ ਗਿਆ, ਦੁਪੱਟਾ ਨਾਲ ਬਹੁਤ ਸੋਹਣਾ ਲਾਤਾ। ਜੇ ਆਪਾਂ ਗੱਲ ਕਰ ਲਈਏ, ਦੇਖੋ ਇਹ ਵੀ ਤੁਹਾਨੂੰ ਅਸੀਂ ਕੋਈ 4000 3500 ਨਹੀਂ ਦੇਣਾ, 17 1800 2-2000 ਰੁਪਏ ਦੇ ਵਿੱਚ ਇਦਾਂ ਦੇ ਸੂਟ ਤੁਹਾਨੂੰ ਅਸੀਂ ਦੇ ਦੇਣੇ ਆ। ਆਹ ਦੇਖੋ ਗਲਾਸ, ਇਹ ਕਿਹੜਾ ਕੱਪੜਾ ਬਾਈ?
ਭਾਜੀ ਗਲਾਸ ਕੱਪੜਾ ਆਇਆ ਅੱਜ ਕੱਲ, ਇੱਕ ਤਾਂ ਗਲਾਸ ਪਲੇਨ ਚੱਲਦਾ, ਇਹ ਗੋਲਡ ਗਲਾਸ ਬਣਿਆ ਹੋਇਆ ਵਾ ਇਹਦੇ। ਇੱਕ ਇਹਦੇ ਹੈਂਡ ਵਰਕ ਸਾਰਾ ਰਹੂਗਾ, ਜਿਵੇਂ ਨਾਲ ਹੈਂਡ ਵਰਕ ਆ, ਨਾਲ ਹੀ ਇਹਦੇ ਤਿੱਲੇ ਦਾ ਕੰਮ ਕੀਤਾ ਹੋਇਆ। ਬਹੁਤ ਸੋਹਣਾ ਪੀਸ ਆ, ਸਲਵਾਰ ਤੇ ਬਾਜੂ ਤੇ ਫੁੱਲ ਕੰਮ ਰਹੂਗਾ। ਦੇਖੋ ਜੀ, ਸਲਵਾਰ ਤੇ ਵੀ ਆ, ਬਾਜੂ ਤੇ ਵੀ ਆ, ਦੁਪੱਟੇ ਵੀ ਪੂਰੇ ਖੁੱਲੇ ਡੁੱਲੇ ਲੱਗੇ ਹੋਏ ਆ।
ਚਲੋ ਜੀ, ਆਹ ਵੀ ਚੈੱਕ ਕਰ ਲਓ, ਜਿਹੜੀਆਂ ਅੱਜ ਕੱਲ੍ਹ ਕੁੜੀਆਂ ਕਹਿੰਦੀਆਂ ਸਾਨੂੰ ਫੋਟੋਆਂ ਵਾਲੀਆਂ ਚਾਹੀਦੀਆਂ, ਬੁਟੀਕ ਪੀਸ ਚਾਹੀਦੇ ਆ, ਮਾਡਰਨ ਵਾਲੇ ਪੀਸ ਚਾਹੀਦੇ, ਦੇਖੋ ਇਦਾਂ ਦੀਆਂ ਚੀਜ਼ਾਂ ਵੀ ਤੁਹਾਨੂੰ ਅਸੀਂ ਦੇ ਦੇਣੀਆਂ। ਬਾਜ਼ਾਰ ਦੇ ਵਿੱਚ ਇਹਦਾ ਜੋ ਮਰਜ਼ੀ ਰੇਟ ਹੋਵੇ, ਸਾਡੇ ਕੋਲ ਆ ਜਾਓ, 2000 2200 25 2500 ਦੇ ਵਿੱਚ ਆਪਾਂ ਦੇ ਰਹੇ ਹਾਂ। ਦੁਪੱਟਿਆਂ ਦੀ ਗੱਲ ਕਰ ਲਈਆਂ, ਦੁਪੱਟੇ ਵੀ ਤੁਹਾਨੂੰ ਅਸੀਂ ਖੁੱਲੇ ਡੁੱਲੇ ਦੇ ਰਹੇ ਹਾਂ। ਬਾਈ ਆਹ ਵੀ ਬੜਾ ਸੋਹਣਾ ਡਿਜ਼ਾਈਨ ਹੈਗਾ, ਇਹਦਾ ਵੀ ਦੱਸੋ ਨਾ।
ਬਹੁਤ ਸੋਹਣਾ ਪੀਸ ਆ ਜੀ, ਇਹ ਸਾਡੇ ਖੁਦ ਦੇ ਤਿਆਰ ਕਰਾਏ ਹੋਏ ਪੀਸ ਆ, ਫੋਟੋਆਂ ਵਾਲੇ, ਬਟੀਕਾਂ ਵਾਲੇ। ਜਿਹੜੀਆਂ ਕੁੜੀਆਂ ਅੱਜ ਕੱਲ੍ਹ ਕਹਿੰਦੀਆਂ ਵੀ ਉਹ ਸੂਟ ਲੈਣਾ ਜਿਹੜਾ ਕਿਸੇ ਦੇ ਪਾਇਆ ਨਾ ਹੋਵੇ, ਵੱਖਰੀ ਚੀਜ਼ ਹੋਵੇ, ਉਹੀ ਚੀਜ਼ਾਂ ਨੇ, ਕੁੜੀਆਂ ਵਾਲੀਆਂ ਆਈਟਮਾਂ, ਗਰਲਿਸ਼ ਚੀਜ਼ਾਂ ਨੇ। ਦੁਪੱਟੇ ਦੇ ਦੇਖੋ ਬਰੀਕ ਬਰੀਕ ਕੰਮ ਆ ਜੀ, ਗੋਟਾ ਪੱਟੀ ਦਾ ਕੰਮ ਕੀਤਾ ਹੋਇਆ ਬਰੀਕ ਬਰੀਕ। ਇਹ ਵੀ ਤੁਹਾਨੂੰ ਬਹੁਤ ਹੀ ਘੱਟ ਰੇਟਾਂ ਦੇ ਵਿੱਚ ਮਿਲਣੇ।
ਦੇਖੋ ਜੀ, ਇੱਕ ਜ਼ਰੂਰੀ ਸੂਚਨਾ ਦੇ ਦਿੰਦੇ ਆ, ਇਹ ਜਿਹੜੀਆਂ ਆਫਰਾਂ ਲੱਗੀਆਂ, ਇਹ ਜੋ ਰੇਟ ਤੁਹਾਨੂੰ ਅਸੀਂ ਦੇ ਰਹੇ ਆ, 2 ਦਸੰਬਰ ਤੱਕ ਆ ਜਾਓ, ਮਤਲਬ ਸੋਮਵਾਰ ਤੱਕ ਵੱਡੇ ਫਾਇਦੇ ਹੋਣੇ ਆ। 2 ਦਸੰਬਰ ਤੱਕ ਤੁਸੀਂ 27 ਨਵੰਬਰ, 28 ਨਵੰਬਰ, 29, 30 ਤੇ ਚਾਹੇ 1 ਦਸੰਬਰ ਨੂੰ ਆ ਜਾਓ, ਚਾਹੇ 2 ਦਸੰਬਰ ਨੂੰ ਆ ਜਾਓ, 2 ਦਸੰਬਰ ਤੱਕ ਬਹੁਤ ਵੱਡੀ ਸੇਲ ਲੱਗੀ ਆ, ਹੱਲਾ ਬੋਲ ਸੇਲ ਲੱਗੀ ਆ, ਵੱਡੇ ਫਾਇਦੇ ਕਰ ਦਿੰਦੇ ਆ। ਛੇਤੀ ਆ ਜਾਓ, ਕੌਡੀਆਂ ਦੇ ਭਾਅ ਕੱਪੜਾ ਕਰਤਾ। ਬਾਰ-ਬਾਰ ਕਹਿ ਰਹੇ ਆ, ਦੇਖੋ ਤੁਸੀਂ ਬਾਘੇਪੁਰਾਣੇ ਭਾਵੇਂ ਬੱਸ 'ਚ ਆ ਜਾਓ, ਜਦੋਂ ਤੁਸੀਂ ਬੱਸ ਤੇ ਆਉਣਾ ਬੱਸ ਸਟੈਂਡ ਤੇ ਆ ਜਾਓ, ਬੱਸ ਸਟੈਂਡ ਤੋਂ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ ਆ, ਆਉਣ ਜਾਣ ਦਾ ਤੁਸੀਂ ਕੋਈ ਪੈਸਾ ਦੇਣਾ ਨਹੀਂ ਹੈਗਾ, ਕੱਪੜਾ ਵੀ ਸਸਤਾ ਦੇਈ ਜਾਂਦੇ ਆ, ਰਿਕਸ਼ੇ ਦੀ ਸਰਵਿਸ ਵੀ ਫ੍ਰੀ ਕਰਤੀ ਆ। ਜਦੋਂ ਤੁਸੀਂ ਇਸ ਤੇ ਸਟੋਰ ਤੇ ਆਉਣਾ, ਇਹ ਸ਼ਹਿਰ ਤੋਂ ਬਾਹਰੋਂ ਬਾਹਰ ਮੋਗਾ ਰੋਡ ਤੇ ਹੈਗਾ, ਖੁੱਲੀ ਡੁੱਲੀ ਪਾਰਕਿੰਗ ਹੈਗੀ ਆ, ਬਾਜ਼ਾਰਾਂ 'ਚ ਤੁਹਾਨੂੰ ਗਲੀਆਂ 'ਚ ਜਾਣ ਦੀ ਲੋੜ ਨਹੀਂ, ਤੁਰ ਕੇ ਜਾਣ ਦੀ ਲੋੜ ਨਹੀਂ, ਇੱਥੇ ਆ ਜਾਓ। ਹਰ ਤਰ੍ਹਾਂ ਦਾ ਫਾਇਦਾ ਕਰ ਰਹੇ ਹਾਂ, ਡਿਜ਼ਾਈਨ ਵਧੀਆ ਦੇ ਰਹੇ ਹਾਂ, ਰੇਟ ਘੱਟ ਲੈ ਰਹੇ ਹਾਂ, ਸਟਾਫ ਸਾਡਾ ਬਹੁਤ ਵਧੀਆ ਆ, ਚਾਹ ਪਾਣੀ ਦੀ ਪੂਰੀ ਸੇਵਾ ਪਾਣੀ, ਮਤਲਬ ਤੁਹਾਨੂੰ ਇਦਾਂ ਲੱਗੂਗਾ ਜਿੱਦਾਂ ਪਰਿਵਾਰ ਦੇ ਵਿੱਚ ਬੈਠੇ ਹੈਗੇ ਆ।
ਆ ਲਓ, ਇੱਕ ਆਹ ਆਈਟਮ ਦਿਖਾਉਂਦੇ ਆ ਤੁਹਾਨੂੰ, ਬਹੁਤ ਪਿਆਰੀ ਚੀਜ਼ ਆ। ਇਹਦੇ ਤੇ ਜਿਹੜਾ ਵਰਕ ਕੀਤਾ ਹੋਇਆ ਸਾਡਾ ਪਰਲ ਦਾ ਵਰਕ ਆ ਜੀ, ਬਾਜੂ ਤੇ ਕੰਮ ਰਹੂਗਾ, ਨਾਲ ਬਟੀਕਾਂ ਵਾਲਾ ਹੀ ਦੁਪੱਟਾ ਲੱਗਿਆ ਹੋਇਆ ਇਹਦੇ ਨਾਲ। ਆ ਦੇਖੋ ਫੋਟੋ ਵਾਲਾ ਪੀਸ ਆ ਗਿਆ ਇਹ ਵਾਲਾ, ਬਹੁਤ ਹੀ ਜ਼ਬਰਦਸਤ ਪੀਸ ਆ ਇਹ ਵਾਲਾ। ਤੇ ਇਹਦੇ ਵਿੱਚ ਤੁਹਾਨੂੰ ਕਲਰ ਡਿਜ਼ਾਈਨ, ਇਹ ਤਾਂ ਇੱਕ ਇੱਕ ਪੀਸ ਦਿਖਾ ਰਹੇ ਆ ਜੀ, ਇਹ 'ਚ ਕਲਰ ਡਿਜ਼ਾਈਨ ਬਹੁਤ ਸਾਰੇ ਮਿਲ ਜਾਣਗੇ ਤੁਹਾਨੂੰ।
ਜਿੱਥੇ ਮਰਜ਼ੀ ਜਾ ਕੇ ਇਸ ਦੀ ਕੀਮਤ ਪਤਾ ਕਰ ਲਓ, 6500, 7000, 6000 ਤੋਂ ਘੱਟ ਨਹੀਂ ਦੇਣਾ।
ਅਸੀਂ ਦਵਾਂਗੇ 3000 ਚ, 3000 ਰੁਪਏ ਚ ਦਵਾਂਗੇ ਫੋਟੋ ਵਾਲਾ ਪੀਸ, ਚੈਲੰਜ ਕਰਦੇ ਆ। ਆਹ ਵੀ ਬਹੁਤ ਸੋਹਣਾ ਬਾਈ।
ਇਹ ਵੀ ਪੀਸ ਬਹੁਤ ਸੋਹਣਾ ਜੀ, ਜ਼ੀਰੋ ਟਾਂਕੇ ਦਾ ਕੰਮ ਆ, ਬਿਲਕੁਲ ਬਰੀਕ ਕੰਮ ਕੀਤਾ ਹੋਇਆ ਵਾ ਇਹਦੇ ਉੱਪਰ। ਇਹ ਵੀ ਫੋਟੋਆਂ, ਬਟੀਕਾਂ, ਰਾਇਲ ਪੀਸ ਆ, ਸਾਰੇ ਅਲੱਗ ਪੀਸ ਦਿਖਾ ਰਹੇ ਆ ਜੀ ਜਿਹੜੇ ਬਾਜ਼ਾਰ ਚੋਂ ਨਹੀਂ ਮਿਲਣਗੇ। ਬਾਜੂ ਤੇ ਬਹੁਤ ਸੋਹਣਾ ਵਰਕ ਹੋਊਗਾ, ਤਾਂ ਹੀ ਕਹਿੰਦੇ ਆ ਵੀ ਜਲਦੀ ਤੋਂ ਜਲਦੀ ਆ ਜਾਓ, ਫਾਇਦਾ ਉਠਾਓ ਬਸ ਆਪਦਾ।
ਆਹ ਦੇਖੋ ਜੀ, ਬੁਲਬੁਲ ਦਾ ਬੱਚਾ ਜਿਹਨੂੰ ਕਹਿੰਦੇ ਆ, ਆਹ ਸਾਰਾ ਹੀ ਦਿਖਾ ਦਿਓ। ਗਲੇ ਤੇ ਬੜਾ ਸੋਹਣਾ ਕੰਮ ਆ, ਫਰੰਟ ਬਹੁਤ ਸੋਹਣਾ, ਘੇਰੇ ਤੇ ਕਿੰਨਾ ਵਧੀਆ ਕੰਮ ਆ। ਆਹ ਬਾਹਾਂ ਤੇ ਦੇਖੋ ਕਿੰਨਾ ਸੋਹਣਾ ਕੰਮ ਆ, ਦੁਪੱਟਾ ਵੀ ਨਾਲ ਬੜਾ ਲਗਜ਼ਰੀ ਲਾਤਾ। ਇਹ ਵੀ ਤੁਹਾਨੂੰ ਅਸੀਂ ਬਸ ਮਿੱਠੇ ਰੇਟ ਤੇ ਦੇ ਦੇਣਾ। ਆ ਜਾਓ, ਹੁਣ ਪੁੱਛੋ ਕੁਛ ਨਾ, ਬਾਰ-ਬਾਰ ਦੱਸਤਾ। 2 ਦਸੰਬਰ ਯਾਦ ਰੱਖਿਓ, 2 ਦਸੰਬਰ ਤੱਕ ਵੱਡੇ ਫਾਇਦੇ ਤੁਹਾਡੇ ਹੋ ਜਾਣੇ ਆ। ਜਿਹੜਾ ਬਾਜ਼ਾਰ ਤੁਸੀਂ ਮੰਨ ਲਓ ਇਦਾਂ ਦਾ ਲਗਜ਼ਰੀ ਕੱਪੜਾ ਲੈਂਦੇ ਹੋ, ਹੈਵੀ ਸੂਟ ਲੈਂਦੇ ਹੋ, ਤੁਸੀਂ ਦਾਜ ਬਰੀ 2 ਲੱਖ ਰੁਪਏ ਦੀ ਬਣਾਉਂਦੇ ਹੋ ਬਾਜ਼ਾਰ 'ਚ ਆ ਕੇ, ਇੱਥੇ ਸਾਡੀ 1 ਲੱਖ ਰੁਪਏ 'ਚ ਬਣ ਜਾਣੀ ਆ। 1-1 ਲੱਖ ਰੁਪਈਆ ਤੁਹਾਡਾ ਅਸੀਂ ਬਚਾ ਕੇ ਭੇਜਾਂਗੇ। ਕੱਪੜੇ, ਡਿਜ਼ਾਈਨ, ਰੰਗ, ਹਰ ਇੱਕ ਚੋਟੀ ਦੀ ਚੀਜ਼ ਹੋਊਗੀ। ਇਦਾਂ ਦਾ ਕੱਪੜਾ ਦਵਾਂਗੇ ਜਿਹੜਾ ਤੁਹਾਡੇ ਹੀ ਪਾਇਆ ਹੋਊਗਾ, ਕਿਸੇ ਦੇ ਪਾਇਆ ਨਹੀਂ ਹੋਇਆ ਮਿਲਣਾ। ਮਤਲਬ ਟੌਰ ਤੁਹਾਡੀ ਪੂਰੀ ਕੱਢ ਕੇ ਭੇਜਾਂਗੇ।
ਆ ਲਓ, ਇੱਕ ਆਹ ਚੀਜ਼ ਦਿਖਾਉਂਦੇ ਆ ਤੁਹਾਨੂੰ, ਹੈਂਡ ਵਰਕ ਦਾ ਰਾਇਲ ਇੰਟਲਾਂਟਸ ਪੀਸ ਆ ਇਹ ਵਾਲਾ, ਬਹੁਤ ਪਿਆਰਾ ਪੀਸ ਆ। ਇਹਦੇ ਫੁੱਲ ਹੈਵੀ ਬਾਜੂ ਬਣੇ ਹੋਏ ਆ ਜੀ, ਬਾਜੂ ਬਹੁਤ ਸੋਹਣੇ ਆ, ਫੁੱਲ ਹੈਂਡ ਵਰਕ, ਦੁਪੱਟੇ ਤੇ ਕਿੰਨਾ ਸੋਹਣਾ ਪੀਸ ਲੱਗਿਆ ਹੋਇਆ ਜੀ। ਪਿਓਰ ਨੈਚੁਰਲ ਕਰੇਵ ਦਾ ਕੱਪੜਾ ਲੱਗਿਆ, ਬਹੁਤ ਹੀ ਜ਼ਬਰਦਸਤ ਪੀਸ ਆ ਜੀ। ਇਹ ਵੀ ਤੁਹਾਨੂੰ ਬਾਜ਼ਾਰ ਨਾਲੋਂ ਅੱਧੇ ਰੇਟਾਂ ਤੇ ਮਿਲਨੇ ਆ।
ਆਹ ਹੁਣ ਤੁਸੀਂ ਚੈੱਕ ਕਰੋ ਜੀ, ਕਿੰਨਾ ਸੋਹਣਾ ਕੰਟਰਾਸਟ ਦੇਖੋ ਕਿੰਨਾ ਸੋਹਣਾ ਬਣਿਆ ਹਨਾ ਕੱਪੜੇ ਦੇ ਉੱਤੇ। ਦੇਖੋ ਗਲੇ ਦੇ ਕੰਮ ਆ। ਕਈ ਕੁੜੀਆਂ ਕਹਿੰਦੀਆਂ ਭਾਈ ਸਿੰਪਲ ਚਾਹੀਦਾ, ਓਕੇ ਲੈ ਜਾਓ ਸਿੰਪਲ, ਸਾਡੇ ਕੋਲ ਸਾਰਾ ਕੁਛ ਆ ਭਾਈ। ਆਹ ਦੇਖੋ ਪੂਰਾ ਸਿੰਪਲ, ਗਲੇ ਦੇ ਬੜਾ ਲਗਜ਼ਰੀ ਜਿਹਾ ਕੰਮ ਕੀਤਾ ਹੋਇਆ। ਦੁਪੱਟਾ ਦੇਖੋ ਕਿੰਨਾ ਸੋਹਣਾ। ਇਹ ਕੋਈ 5000, 6000, 7000 ਦਾ ਨਹੀਂ, ਮੈਂ ਬਾਰ-ਬਾਰ ਕਹਿ ਰਿਹਾ, ਕੱਲੇ ਕੱਲੇ ਸੂਟ ਦੇ ਉੱਤੇ ਅਸੀਂ ਰੇਟ ਲਿਖ ਕੇ ਲਿਆਇਆ। ਬਾਕੀ ਦੁਕਾਨਾਂ ਕੋਈ ਇਹ ਵੀ ਘਾਜਾ ਮਾਜਾ ਮਾਰਿਆ, ਤੁਹਾਨੂੰ ਪਸੰਦ ਆ ਗਿਆ ਅਸੀਂ ਰੇਟ ਵਧਾਉਣਾ। ਸਿਰਫ 3500 ਰੁਪਏ ਦਾ ਸੂਟ ਆ ਤੁਹਾਨੂੰ ਅਸੀਂ ਦੇ ਦੇਣਾ। ਆਹ ਦੇਖੋ ਤਾਂ, ਚਾਹੇ ਤੁਸੀਂ ਭੈਣਾਂ, ਭਰਜਾਈਆਂ, ਭੂਆ, ਮਾਸੀਆਂ, ਦਾਦੀਆਂ, ਨਾਨੀਆਂ, ਚਾਚੀਆਂ, ਜੋ ਮਰਜ਼ੀ ਲਿਆਓ, ਸਾਰਿਆਂ ਨੂੰ ਖੁਸ਼ ਕਰਕੇ ਭੇਜਾਂਗੇ। ਵਿਆਹ ਵਾਲੀ ਕੁੜੀ ਦਾ ਜਿਹਨੇ ਦਾਜ ਬਰੀ ਬਣਾਉਣੀ ਹੈ ਹੈਵੀ ਸੂਟਾਂ ਦੀ, ਦੇਖੋ ਉਹਦੇ ਵਿੱਚ ਇੱਕ ਆਹ ਵੀ ਸੂਟ ਤੁਸੀਂ ਸਿਲੈਕਟ ਕਰ ਲਿਓ। ਜਦੋਂ ਵਿਆਹ ਕੇ ਸਹੁਰੀ ਜਾਣਾ ਤੇ ਤੁਹਾਨੂੰ ਕਹੂਗੇ ਪਰਿਵਾਰ ਵਾਲੇ, ਸਹੁਰਾ ਪਰਿਵਾਰ, ਵਾਕਈ ਵੀ ਇਹਦਾ ਰਾਜੇ ਦੀ ਧੀ ਆਈ ਆ, ਵਾਕਈ ਵੀ ਲਾਉਣਾ ਪਾਉਣਾ ਆਉਂਦਾ, ਵਾਕਈ ਕੱਪੜਾ ਚੰਗਾ ਪਾਇਆ। ਇਸ ਲਈ ਆ ਜਾਓ, ਬਹੁਤ ਜਾਇਜ਼ ਰੇਟ ਤੇ ਬੜਾ ਸੋਹਣਾ ਲਗਜ਼ਰੀ ਕੱਪੜਾ ਦੇ ਰਹੇ ਹਾਂ। ਹੁਣ ਗੱਲ ਕਰਦੇ ਆਪਾਂ ਰੈੱਡ ਸੂਟ ਦੀ। ਦੇਖੋ ਰੈੱਡ ਸੂਟ ਦੀ ਤਾਂ ਅਹਿਮ ਭੂਮਿਕਾ ਵਿਆਹ ਦੇ ਵਿੱਚ ਹੈ ਨਾ, ਕਿਉਂਕਿ ਆਪਾਂ ਜਦੋਂ ਲਾਵਾਂ ਫੇਰੇ ਵੀ ਲੈਣੇ ਤੇ ਰੈੱਡ ਸੂਟ ਪਾਉਣਾ। ਰੈੱਡ ਸੂਟ ਦੇ ਵਿੱਚ ਸਾਡੇ ਕੋਲ ਇੰਨੀ ਕੁ ਜ਼ਿਆਦਾ ਵੈਰਾਈਟੀ ਹੈ ਨਾ, ਤੁਸੀਂ ਹੈਰਾਨ ਹੋ ਜਾਣਾ। ਸਾਡੇ ਕੋਲ ਰੈੱਡ ਸੂਟ 1000 1200 ਤੋਂ ਸ਼ੁਰੂ ਹੋ ਜਾਂਦਾ, ਉਦੋਂ ਉੱਪਰਲੀ ਰੇਂਜ ਜਿੱਦਾਂ ਦੀ ਤੁਹਾਨੂੰ ਚਾਹੀਦੀ ਅਸੀਂ ਤੁਹਾਨੂੰ ਦੇ ਦਿਆਂਗੇ।
ਇਹਦਾ ਨਾਂ ਹੈਗਾ ਜੀ ਡੋਲਫਿਨ, ਮੱਛੀ ਦੇ ਨਾਮ ਤੇ ਸੂਟ ਬਣਿਆ ਹੋਇਆ, ਬਿਲਕੁਲ ਬਰੀਕ ਮੱਛੀ ਦੇ ਕੰਡੇ ਵਰਗਾ ਸੂਟ ਆ ਗਿਆ ਇਹ ਵਾਲਾ, ਬਹੁਤ ਹੀ ਪਿਆਰਾ। ਟੋਟਲੀ ਸਾਰਾ ਹੈਂਡ ਵਰਕ ਆ ਜੀ, ਜਰਕਨ ਦਾ ਕੰਮ ਆ। ਬਾਜੂ ਤੇ ਦੇਖੋ ਕਿੰਨਾ ਪਿਆਰਾ ਕੰਮ ਕੀਤਾ ਹੋਇਆ, ਦੁਪੱਟਾ ਦੇਖੋ ਕਿੰਨਾ ਸੋਹਣਾ ਲੱਗਿਆ ਹੋਇਆ ਜੀ। ਇਹ ਵੀ ਤੁਹਾਨੂੰ ਬਾਜ਼ਾਰ ਨਾਲੋਂ ਅੱਧੇ ਰੇਟਾਂ ਤੇ।
ਦੇਖੋ, ਬਾਰ-ਬਾਰ ਤੁਹਾਨੂੰ ਜਿਹੜੀ ਸਮਝਾਉਣਾ ਚਾਹੁੰਦੇ ਆ ਚੀਜ਼, ਸਾਡੇ ਕੋਲ ਹਰ ਤਰ੍ਹਾਂ ਦੀ ਰੇਂਜ ਮਿਲ ਜਾਣੀ ਆ। ਜਿੱਦਾਂ ਦਾ ਤੁਹਾਡਾ ਬਜਟ ਆ, ਸਾਡੇ ਕੋਲ ਤਾਂ 250-300 ਤੋਂ ਸੂਟ ਸ਼ੁਰੂ ਹੋ ਜਾਂਦਾ, ਉਦੋਂ ਉੱਪਰ 4, 5, 10, 15, 20, 25, 40 ਹਜ਼ਾਰ ਤੱਕ ਜਿੱਦਾਂ ਦੀ ਵੈਰਾਈਟੀ ਲੈਣੀ ਆ ਤੁਹਾਨੂੰ ਮਿਲ ਜਾਣੀ ਆ। ਹਰ ਇੱਕ ਦੇ ਬਜਟ ਅਕੋਰਡਿੰਗ ਇੱਥੋਂ ਤੁਹਾਨੂੰ ਕੱਪੜਾ ਮਿਲਣਾ, ਕੱਪੜਾ ਸੋਹਣਾ ਮਿਲਣਾ, ਲਗਜ਼ਰੀ ਮਿਲਣਾ। ਇੱਕ ਇੱਕ ਦੇ ਵਿੱਚ ਹੀ ਬਹੁਤ ਡਿਜ਼ਾਈਨ ਆ। ਜੇ ਆਪਾਂ ਰੈੱਡ ਸੂਟਾਂ ਦੀ ਗੱਲ ਕਰੀਏ, ਇਦਾਂ ਥੋੜ੍ਹੀ ਆ ਸਿਰਫ ਇੱਕ ਖਾਨੇ ਚਾਰ ਸੂਟ ਪਏ ਆ। ਸਾਡੇ ਕੋਲ ਵੈਰਾਈਟੀ ਬਹੁਤ ਆ, ਤੁਸੀਂ ਚੂਜ਼ ਕਰਦੇ ਨੇ ਥੱਕ ਜਾਣਾ, ਸਾਡੇ ਸੇਲਜ਼ਮੈਨਾਂ ਨੇ ਤੁਹਾਨੂੰ ਦਿਖਾਉਂਦੇ ਨਹੀਂ ਥੱਕਣਾ। ਚਾਹੇ ਤੁਸੀਂ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਆ ਰਹੇ ਆ, ਯੂਰਪ ਤੋਂ ਆ ਰਹੇ ਹੋ, ਖਾਸ ਤੌਰ ਤੇ ਜਿਹੜੇ NRI ਭੈਣਾਂ, ਉਹਨਾਂ ਦਾ ਵੀ ਜਿਹੜਾ ਟੇਸਟ ਆ ਨਾ, ਪਹਿਲੇ ਨੰਬਰ ਤੇ ਪਸੰਦ ਉਹਨਾਂ ਦੀ Matu Shree Dastar Baghapurana ਆ ਰਿਹਾ। ਦੂਰੋਂ ਦੂਰੋਂ ਲੋਕ ਆ ਰਹੇ ਆ, ਕੋਈ ਪੰਜਾਬ ਤੋਂ ਆ ਰਿਹਾ, ਕੋਈ ਹਰਿਆਣੇ ਤੋਂ, ਰਾਜਸਥਾਨ ਤੋਂ, ਯੂਪੀ ਤੱਕ ਤੋਂ ਆ ਰਿਹਾ। ਦੇਖੋ, ਜੰਮੂ ਕਸ਼ਮੀਰ ਤੋਂ ਆ ਰਿਹਾ, ਸ਼੍ਰੀਨਗਰ ਤੋਂ ਆ ਰਿਹਾ, ਹਿਮਾਚਲ ਤੋਂ ਆ ਰਿਹਾ। ਲੋਕਾਂ ਨੂੰ ਪਤਾ ਵੀ ਭਾਈ ਫਾਇਦਾ ਲੈਣਾ। ਦੂਜਾ ਜਿਹੜਾ ਅੱਜ ਕੱਲ੍ਹ ਦਾ ਫੈਸ਼ਨ ਚੱਲ ਰਿਹਾ, ਜਿਹੜਾ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ, ਉਹ ਬਾਘੇ ਪੁਰਾਣੇ Matu Shree Dastar ਨੇ ਸੈੱਟ ਕਰਨਾ। ਆ ਦੇਖੋ ਤਾਂ ਮਲਟੀ ਕਲਰ ਸੂਟ ਜਿਹੜੇ ਕਹਿੰਦੇ ਆ, ਮਲਟੀ ਕਲਰ ਸੂਟ ਆ, ਇਦਾਂ ਝੱਟ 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 ਹੀ ਪਸੰਦ ਆ ਜਾਂਦਾ ਸਾਰਿਆਂ ਨੂੰ, ਕਿਉਂਕਿ ਚੀਜ਼ਾਂ ਬਾਜ਼ਾਰ ਨਾਲੋਂ ਹਟ ਕੇ ਦੇ ਰਹੇ ਆ, ਰੇਟ ਅਸੀਂ ਘੱਟ ਦੇ ਰਹੇ ਆ।
ਆ ਲਓ, ਇੱਕ ਆਹ ਚੀਜ਼ ਦਿਖਾਉਂਦੇ ਆ ਤੁਹਾਨੂੰ, ਪੂਰਾ ਬਰੀਕੀ ਕੰਮ, ਸਿੰਗਲ ਟਾਂਕੇ ਦਾ ਕੰਮ ਕੀਤਾ ਹੋਇਆ ਜੀ, ਬਹੁਤ ਪਿਆਰਾ। ਤੇ ਬਾਜੂ ਦੇਖੋ ਇਹਦੇ ਕਿੰਨੇ ਆਏ ਹਾਏ ਹਾਏ, ਬਾਜੂ ਦੇਖ ਕੇ ਤਾਂ ਰੂਹ ਖੁਸ਼ ਹੁੰਦੀ ਹੈ ਜੀ, ਇੰਨੇ ਸੋਹਣੇ ਬਾਜੂ ਆ। ਤੇ ਫਰੰਟ ਦੇਖ ਕੇ ਤਾਂ ਉਦੋਂ ਵੀ ਜ਼ਬਰਦਸਤ ਕੰਮ ਬਣ ਜਾਂਦਾ ਵਾ। ਕਿੰਨੀ ਪਿਆਰੀ ਚੀਜ਼ ਆ ਜੀ, ਦੇਖੋ ਦੁਪੱਟੇ ਤੇ ਕਿੰਨਾ ਪਿਆਰਾ ਵਰਕ ਕੀਤਾ ਹੋਇਆ। ਇਹ ਵੀ ਤੁਹਾਨੂੰ ਬਾਜ਼ਾਰ ਨਾਲੋਂ ਅੱਧੇ ਰੇਟਾਂ ਦੇ ਵਿੱਚ ਮਿਲਨੇ ਆ। ਜਲਦੀ ਜਲਦੀ ਆ ਜਾਓ ਤੇ ਫਾਇਦਾ ਉਠਾਓ ਬਸ ਆਪਣਾ।
ਸੋ ਦੇਖੋ, ਤੁਸੀਂ ਬਹੁਤ ਸਾਰੀਆਂ ਵੀਡੀਓ ਦੇਖਦੇ ਆ, ਕੋਈ ਤੁਹਾਨੂੰ ਰੇਟ ਨਹੀਂ ਦੱਸਦਾ। ਅਸੀਂ ਕੱਲਾ ਕੱਲਾ ਸੂਟ ਖੋਲ ਰਹੇ ਆ, ਕੱਲਾ ਕੱਲਾ ਤੁਹਾਨੂੰ ਦਿਖਾ ਰਹੇ ਆ, ਕੱਲੇ ਕੱਲੇ ਦਾ ਰੇਟ ਦੱਸ ਰਹੇ ਆ। ਅਸੀਂ ਇਦਾਂ ਨਹੀਂ ਹੈਗਾ ਵੀ ਇੱਕ ਸੂਟ ਖੋਲਤਾ, ਰੇਟ ਦੱਸਤਾ, ਬਾਕੀ ਬਸ ਉਦਾਂ ਹੀ ਘਾਲਾ ਮਾਲਾ ਕਰ ਲਿਆ ਤੁਹਾਨੂੰ ਨਾ। ਹਰ ਇੱਕ ਚੀਜ਼ ਦਿਖਾ ਰਹੇ ਆ, ਟੌਪ ਦੀ ਚੀਜ਼, ਸੂਟ ਤੋਂ ਵੀ ਹੈਵੀ ਹੈਵੀ ਦੁਪੱਟੇ ਦਿਖਾ ਰਹੇ ਆ। ਦੇਖੋ, ਭਾਵੇਂ ਸਾਡੇ ਕੋਲ ਤੁਸੀਂ 10,000 ਦਾ ਸੂਟ ਲੈਣਾ, ਚਾਹੇ ਤੁਸੀਂ 20,000 ਦਾ ਲੈਣਾ ਆ। ਹੁਣ ਬਾਜ਼ਾਰ 'ਚ ਜਾਓ, ਮੈਂ ਕਹਿੰਦਾ ਫੋਟੋ ਖਿੱਚੋ ਇਹਦੀ, ਇਹ ਤੁਹਾਨੂੰ ਕਿਸੇ ਨੇ 15, 18, 20 ਹਜ਼ਾਰ ਰੁਪਏ ਤੋਂ ਘੱਟ ਸੂਟ ਨਹੀਂ ਦੇਣਾ ਹਾਲਾ। ਪਰ ਸਾਡੇ ਕੋਲ ਆਉਂਗੇ, ਆਹ ਦੇਖ ਲਓ ਸੂਟ ਤੁਸੀਂ, ਇਹ ਸਿਰਫ 8250 ਰੁਪਏ ਦਾ ਦੇ ਦੇਣਾ, 8250 ਰੁਪਏ ਦਾ ਸੂਟ ਦੇਣਾ। ਇਹਦੇ ਹੀ ਤੁਹਾਨੂੰ ਅਸੀਂ ਪ੍ਰੂਫ ਦੇ ਦਿੰਨੇ ਆ। ਆਹ ਦੇਖੋ, ਰੇਟ ਲਿਖ ਕੇ ਲੈ ਆਇਆ। ਜਿਹੜੇ 15 15,000, 20 20 ਹਜ਼ਾਰ ਦੇ ਸੂਟ ਬਾਜ਼ਾਰ 'ਚ ਆ, ਅਸੀਂ 8 8,000, 7 7,000, 9 9,000 'ਚ ਦੇ ਦਿੰਨੇ ਹੈਗੇ ਆ।
ਆ ਲਓ, ਇੱਕ ਆਹ ਆਈਟਮ ਦਿਖਾਉਂਦੇ ਆ ਜੀ, ਸੂਟ ਨਾਲੋਂ ਵੀ ਭਾਰਾ ਦੁਪੱਟਾ, ਹੈਵੀ, ਪੂਰਾ ਹੈਵੀ ਦੁਪੱਟਾ, ਜਾਲ ਦਾ ਕੰਮ ਕੀਤਾ ਹੋਇਆ ਜੀ, ਸਾਰਾ ਹੈਂਡ ਵਰਕ ਦਾ ਕੰਮ ਆ, ਨਾਲ ਇਹਦੇ ਆ ਗਿਆ ਰੇਸ਼ਮ ਦਾ ਕੰਮ। ਤੇ ਫਰੰਟ ਦੇਖੋ ਕਿੰਨਾ ਪਿਆਰਾ ਫਰੰਟ ਆ ਜੀ, ਇੰਨਾ ਸੋਹਣਾ ਸੂਟ ਆ ਜੀ, ਬਹੁਤ ਹੀ ਪਿਆਰਾ। ਇਹਦੇ ਵਿੱਚ ਕਲਰ ਤੁਹਾਨੂੰ ਮਿਲ ਜਾਣਗੇ ਓਪਨ ਕਲਰ, 10 ਤੋਂ ਲੈ ਕੇ 15 ਕਲਰਾਂ ਦੇ ਵਿੱਚ ਇਹ ਬਣਿਆ ਹੋਇਆ।
ਇਸ ਲਈ ਕਹਿੰਦੇ ਆ ਭਾਈ, ਤੁਹਾਡੇ ਕੋਲ 4-5 ਦਿਨ ਆਖਰੀ ਬਚੇ ਆ, 2 ਦਸੰਬਰ ਤੱਕ ਆ ਜਾਓ। ਵਿਆਹ ਭਾਵੇਂ ਤੁਹਾਡਾ ਦਸੰਬਰ, ਜਨਵਰੀ 'ਚ ਆ, ਫਰਵਰੀ 'ਚ ਆ, ਮਾਰਚ 'ਚ ਆ, ਪਰ ਦਸੰਬਰ ਇਹਨਾਂ ਦਿਨਾਂ ਪੰਜਾਂ 'ਚ ਆ ਜਾਓ, ਫਾਇਦੇ ਤੁਹਾਡੇ ਹੋ ਜਾਣੇ ਆ। ਕੰਮ ਆਪਣਾ ਮੁਕਾ ਲਓ। 2 ਲੱਖ ਵਾਲੀ ਦਾਜ ਦਾ ਕੱਪੜਾ 1 ਲੱਖ ਰੁਪਏ 'ਚ ਅਸੀਂ ਦੇ ਦੇਣਾ ਹੈਗਾ। ਵੀਡੀਓ ਤੁਸੀਂ ਐਂਡ ਤੱਕ ਦੇਖੀ ਜਾਇਓ, ਹਜੇ ਤਾਂ ਪਟਾਕੇ ਪੈਣੇ ਆ। ਹਜੇ ਤੁਹਾਨੂੰ ਦੱਸਣਾ ਅੱਜ ਕੱਲ੍ਹ ਟ੍ਰੈਂਡਿੰਗ ਕੀ ਆ, ਫੈਸ਼ਨ ਕੀ ਚੱਲ ਰਿਹਾ। ਵੀਡੀਓ ਐਂਡ ਤੱਕ ਦੇਖ ਲਿਓ। ਅੱਜ ਦੀ ਵੀਡੀਓ 'ਚ ਬਹੁਤ ਵਧੀਆ ਵਧੀਆ ਤੁਹਾਨੂੰ ਅਸੀਂ ਚੀਜ਼ਾਂ ਦਿਖਾ ਦੇਣੀਆਂ ਆ।
ਆ ਲਓ, ਇੱਕ ਆ ਵੀ ਚੀਜ਼ ਬਹੁਤ ਪਿਆਰੀ ਆ ਜੀ। ਦੇਖੋ, ਉਹਨਾਂ ਤੋਂ ਵੱਖਰਾ ਮਟੀਰੀਅਲ ਲੱਗਿਆ ਹੋਇਆ ਇਹਦੇ ਤੇ। ਉਹ ਜਿਵੇਂ ਸਟੋਨ ਵਰਕ ਸੀ, ਇਹਦੇ ਉੱਤੇ ਆ ਗਿਆ ਸਾਰਾ ਬਰੀਫਲੀ ਦਾ ਕੰਮ, ਸਾਰਾ ਬਰੀਫਲੀ ਟੋਟਲ, ਨਾਲ ਇਹਦੇ ਦਬਕੇ ਦਾ ਕੰਮ ਕੀਤਾ ਹੋਇਆ। ਬਹੁਤ ਸੋਹਣਾ ਪੀਸ ਆ, ਦੁਪੱਟਾ ਹੈਵੀ ਹੈਵੀ ਦੁਪੱਟਾ ਨਾਲ।
ਆਹ ਦੇਖੋ, ਇਹਨੂੰ ਕਹਿੰਦੇ ਆ ਲਗਜ਼ਰੀ ਚੀਜ਼ਾਂ ਹਨਾ, ਇਦਾਂ ਝਟਕੀ ਭਟਕੀ ਪਸੰਦ ਆਉਂਦੀਆਂ। ਮੈਂ ਚੈਲੰਜ ਕਰਦਾ, ਹੁਣ ਤੁਹਾਨੂੰ ਨਾ ਦਿੱਲੀ, ਚੰਡੀਗੜ੍ਹ, ਮੋਹਾਲੀ ਜਾਣ ਦੀ ਲੋੜ ਨਹੀਂ ਪੈਣੀ, ਕਿਉਂਕਿ Matu Shree Dastar ਬਾਘੇ ਪੁਰਾਣੇ ਹਰ ਇੱਕ ਚੀਜ਼ ਮਿਲਦੀ ਆ। ਆਹ ਦੇਖੋ, ਸਿਰੇ ਤੋਂ ਸਿਰੇ ਦੀ ਚੀਜ਼ ਮਿਲ ਜਾਣੀ ਆ, ਰੰਗ ਸਾਰੇ ਮਿਲਣੇ ਆ। ਤੁਸੀਂ ਕਹਿੰਦੇ ਵੀ ਬਲੈਕ ਕਲਰ ਚਾਹੀਦਾ, ਦੇਖੋ ਤਾਂ ਬਲੈਕ ਕਲਰ ਦੇ ਵਿੱਚ ਕਿੰਨਾ, ਆਹ ਦੇ ਗਲੇ ਦੇ ਦੇਖੋ ਜਿੱਦਾਂ ਨਾ ਡਾਇਮੰਡ ਦਾ ਹਾਰ ਪਾਇਆ ਹੁੰਦਾ, ਇਦਾਂ ਦਾ ਵਰਕ ਹੈਗਾ ਸਾਰਾ। ਫਰੰਟ ਬੜਾ ਸੋਹਣਾ, ਆਹ ਘੇਰੇ ਦੇਖੋ ਕਿੰਨਾ ਸੋਹਣਾ ਕੰਮ ਹੈਗਾ। ਉਸ ਤੋਂ ਬਾਅਦ ਤੁਸੀਂ ਬਾਹਾਂ ਤੇ ਦੇਖੋ, ਬੜਾ ਵਧੀਆ ਡਿਜ਼ਾਈਨ ਕੀਤਾ ਆ। ਤੇ ਨਾਲ ਦੀ ਨਾਲ ਦੁਪੱਟਾ ਜ਼ਰੂਰ ਦੇਖ ਲਓ, ਦੁਪੱਟਾ ਵੀ ਬੜਾ ਸੋਹਣਾ, ਲਗਜ਼ਰੀ ਚੀਜ਼ ਤੁਹਾਨੂੰ ਅਸੀਂ ਦੇ ਰਹੇ ਹਾਂ। ਆ ਜਾਓ ਛੇਤੀ ਛੇਤੀ, Matu Shree Dastar Baghapurana Moga road ਤੇ, ਨੰਬਰ ਸਕਰੀਨ ਤੇ ਹੈਗਾ। ਕੋਈ ਤੁਸੀਂ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਇੱਥੇ ਫੋਨ ਕਰ ਸਕਦੇ ਆ। ਡਿਜ਼ਾਈਨਾਂ 'ਚ ਕਮੀ ਕੋਈ ਨਹੀਂ, ਵੈਰਾਈਟੀ ਬਹੁਤ ਆ। ਜਿਹੜੀ ਮੇਨ ਗੱਲ ਆ, ਰੇਟ ਸਾਡੇ ਬਾਜ਼ਾਰ ਨਾਲੋਂ ਅੱਧੇ ਹੈਗੇ ਆ। ਹਰ ਇੱਕ ਚੀਜ਼ ਦਵਾਂਗੇ ਆ। ਲਹਿੰਗਿਆਂ ਨਾਲੋਂ ਭਾਰੇ ਭਾਰੇ ਸੂਟ ਤੁਹਾਨੂੰ ਅਸੀਂ ਕੌਡੀਆਂ ਦੇ ਭਾਅ ਦੇ ਦੇਣੇ ਆ। ਬਾਈ ਜੀ, ਕੁਛ ਲਹਿੰਗਾ ਸ਼ਹਿੰਗਾ ਵੀ ਦਿਖਾਓ ਨਾ ਕੁਛ।
ਆ ਵੇ ਜੀ, ਆਜੋ ਆਜੋ, ਦਿਖਾਨੇ ਤੁਹਾਨੂੰ ਲਹਿੰਗਾ ਸ਼ਹਿੰਗਾ ਸਾਰਾ ਕੁਝ ਦਿਖਾ ਦਿਖਾ ਕੇ ਤੋਰਾਂਗੇ ਜੀ ਅੱਜ। ਆਹ ਦੇਖੋ, ਵੱਖਰੀਆਂ ਚੀਜ਼ਾਂ ਜਿਹੜੀਆਂ ਬਾਜ਼ਾਰ 'ਚ ਲੱਭਣੀਆਂ ਹੀ ਨਹੀਂ ਤੁਹਾਨੂੰ, ਮਿਲਣੀਆਂ ਹੀ ਨਹੀਂ।
ਲਓ ਜੀ, ਆਹ ਉਹ ਚੀਜ਼ਾਂ ਦਿਖਾ ਰਹੇ ਆ ਜਿਹੜੀਆਂ ਤੁਸੀਂ ਫਿਲਮਾਂ 'ਚ ਮਾਡਲਾਂ ਐਕਟਰੀਆਂ ਦੇ ਪਾਏ ਵੀ ਨਹੀਂ ਦੇਖੇ ਹੋਣੇ। ਆਹ ਦੇਖੋ ਤਾਂ ਚੀਜ਼ਾਂ, ਅੱਜ ਕੱਲ੍ਹ ਆਹ ਚੀਜ਼ਾਂ ਚੱਲਦੀਆਂ। ਆਹ ਸਾਈਜ਼ ਵੀ ਤੁਹਾਨੂੰ ਹਰ ਤਰ੍ਹਾਂ ਦਾ ਮਿਲ ਜਾਣਾ। ਆਹ ਦੇਖੋ, ਆਹ ਫੋਟੋ ਵਾਲਾ ਪੀਸ ਆ ਜੀ, ਕਲਰ ਚੇਂਜ ਆ ਪਰ ਚੀਜ਼ ਆ ਬਣਨੀ ਆ। ਇਦਾਂ ਦੀਆਂ ਆਈਟਮਾਂ ਰਾਣੀਆਂ ਮਹਾਰਾਣੀਆਂ ਵਰਗੀ ਲੁੱਕ ਤੁਸੀਂ ਬਣਾਉਣੀ ਆ ਤੇ ਆ ਜਾਓ, ਵੱਡੇ ਫਾਇਦੇ 2 ਦਸੰਬਰ ਤੱਕ ਹੋਣੇ ਆ। ਆਹ ਹੁਣ ਦੇਖੋ, ਸ਼ਰਟ ਚੈੱਕ ਕਰ ਲਓ, ਆਹ ਤੁਸੀਂ ਦੇਖੋ ਲਹਿੰਗਾ, ਮਤਲਬ ਪੂਰਾ ਕਨਸੈਪਟ ਤੁਸੀਂ ਚੈੱਕ ਕਰ ਲਓ, ਬੜਾ ਸੋਹਣਾ ਆ। ਜੇ ਤੁਸੀਂ ਕਹਿੰਦੇ ਵੀ ਰੰਗ ਸਾਨੂੰ ਹੋਰ ਚਾਹੀਦੇ ਆ, ਕਲਰ ਤੁਹਾਨੂੰ ਹਰ ਤਰ੍ਹਾਂ ਦਾ ਮਿਲ ਜਾਣਾ ਹੈਗਾ। ਆਹ ਵੀ ਚੈੱਕ ਕਰ ਲਓ ਤੁਸੀਂ, ਹੈ ਨਾ। ਇਹਦਾ ਹੁਣ ਮੈਂ ਤੁਹਾਨੂੰ ਰੇਟ ਦੱਸਾਂ ਕਿੰਨਾ। ਆਹ ਲਓ, ਬਾਜ਼ਾਰ 'ਚ ਜਾਂਦੇ ਹੋ ਇਹੀ 10-10 ਹਜ਼ਾਰ 12-12 ਹਜ਼ਾਰ 'ਚ ਮਿਲਦੇ ਆ ਤੁਹਾਨੂੰ। ਆਹ ਪੂਰਾ ਸੈੱਟ ਆ ਦੇਖ ਲਓ, ਜਿਹੜੇ 10-10 12-12 ਹਜ਼ਾਰ ਦੇ ਲਹਿੰਗੇ ਚੋਲੀ ਆ, ਸਾਡੇ ਕੋਲ ਆ ਜਾਓ। ਆਹ ਰੇਟ ਚੈੱਕ ਕਰੋ, ਸਿਰਫ 3500 ਰੁਪਏ 'ਚ, 3500 ਰੁਪਏ ਦੇ ਵਿੱਚ ਪੂਰੀ ਟੌਰ ਕੱਢਣੀ ਆ। ਵਿਆਹ 'ਚ ਬਸ ਤੁਹਾਡੀ ਹੋਣੀ ਆ ਵੀ ਕਹਿਣਾ ਲੈ ਵੀ ਟੌਰ ਪੂਰੀ ਆ, ਬਾਕੀ 10-12 ਹਜ਼ਾਰ ਦੀ ਚੀਜ਼ ਪਾਈ ਆ। ਜੇ ਉਦੋਂ ਉੱਪਰ ਦੀਆਂ ਚੀਜ਼ਾਂ ਦੇਖਣੀਆਂ, ਦੇਖੋ ਪੂਰਾ ਇਹ ਹਨਾ ਬਾਸਕਟ ਸਟਾਈਲ ਆ ਜਿੱਦਾਂ ਨਾ, ਜੈਕਟ ਸਟਾਈਲ ਜਿੱਦਾਂ ਕਹਿ ਲਈਏ ਆ। ਬੜਾ ਸੋਹਣਾ ਫਰੰਟ ਦੇਖੋ ਕਿੰਨਾ ਪਿਆਰਾ ਬਣਿਆ ਹੋਇਆ ਆ। ਬਾਹਾਂ ਤੇ ਵੀ ਦੇਖੋ ਕਿੰਨਾ ਹੈਵੀ ਕੰਮ ਹੈਗਾ। ਉਸ ਤੋਂ ਇਲਾਵਾ ਤੁਸੀਂ ਆ ਲਹਿੰਗਾ ਚੈੱਕ ਕਰ ਲਓ। ਬਾਈ ਜੀ, ਮੈਂ ਤਾਂ ਦੇਖ ਰਿਹਾ ਵੀ ਹਰ ਤਰ੍ਹਾਂ ਦੀ ਚੀਜ਼ ਮਿਲ ਜਾਂਦੀ ਆ।
ਹਾਂਜੀ, ਹਰ ਤਰ੍ਹਾਂ ਦੀ ਚੀਜ਼ ਮਿਲੂਗੀ ਜੀ। ਇਹੋ ਜਿਹੀ ਕੋਈ ਚੀਜ਼ ਨਹੀਂ ਹੋਊਗੀ ਜਿਹੜੀ Matu Shree Dastar ਤੋਂ ਨਾ ਮਿਲੂਗੀ ਜੀ। ਆ ਵੀ ਆਈਟਮ ਬਹੁਤ ਪਿਆਰੀ ਆ, ਪੂਰਾ ਹੈਵੀ ਪੀਸ ਆ ਜੀ, ਜੰਬੋ ਪੀਸ। ਜਿਹੜੀਆਂ ਕੁੜੀਆਂ ਕਹਿੰਦੀਆਂ ਵੀ ਮੈਂ ਵਿਆਹ ਵਾਸਤੇ ਅਲੱਗ ਚੀਜ਼ਾਂ ਲੈਣੀਆਂ ਨੇ, ਜਿਵੇਂ ਲਹਿੰਗਾ ਚੋਲੀ ਹੁਣ ਨਹੀਂ ਚੱਲਦਾ ਗਿਆ, ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਵੱਖਰੀਆਂ ਨੇ, ਵਿਆਹ ਸ਼ਾਦੀ ਪੈਣ ਵਾਲੀਆਂ ਬ੍ਰਾਈਡਲ ਪੀਸ ਨੇ। ਇਹਨਾਂ ਦੇ ਵਿੱਚ ਕਲਰ ਖੁੱਲੇ ਡੁੱਲੇ, ਰੈੱਡ, ਮਜੈਂਟਾ, ਸਾਰੇ ਕਲਰਾਂ ਦੇ ਵਿੱਚ ਅਵੇਲੇਬਲ ਨੇ।
ਆਹ ਦੇਖੋ, ਆਹ ਤੁਸੀਂ ਚੈੱਕ ਕਰ ਲਓ ਫਰੰਟ, ਆਹ ਤੁਸੀਂ ਚੈੱਕ ਕਰ ਲਓ ਬੈਕ, ਮਤਲਬ ਅੱਗਿਓਂ ਪਿੱਛੋਂ ਬੜਾ ਹੈਵੀ ਚੀਜ਼ ਦੇ ਰਹੇ ਆ। ਆਹ ਤੁਸੀਂ ਦੇਖੋ ਲਹਿੰਗੇ ਤੇ ਕਿੰਨਾ ਹੈਵੀ ਕੰਮ ਹੈਗਾ, ਇਹ ਤਾਂ ਹੈਗਾ ਹੀ ਹੈਗਾ। ਆਹ ਚੈੱਕ ਕਰੋ ਇੱਕ ਵਾਰੀ ਤੁਸੀਂ ਦੁਪੱਟਾ ਦੇਖ ਲਓ, ਦੁਪੱਟਾ ਵੀ ਬੜਾ ਹੈਵੀ ਤੁਹਾਨੂੰ ਅਸੀਂ ਦੇ ਦੇਣਾ ਹੈਗਾ। ਜੇ ਹੁਣ ਆਪਾਂ ਰੇਟਾਂ ਦੀ ਗੱਲ ਕਰ ਲਈਏ ਤਾਂ ਬਾਜ਼ਾਰ 'ਚ ਜਾਓ ਤੁਹਾਨੂੰ ਇਹ ਤੁਸੀਂ ਚੀਜ਼ ਖਰੀਦ ਨਹੀਂ ਸਕਣੀ, ਕਿਉਂਕਿ ਹੈਗੀਆਂ ਬਹੁਤ ਮਹਿੰਗੀਆਂ, ਪਰ ਸਾਡੇ ਕੋਲ ਆਉਂਗੇ ਰੇਟ ਵੀ ਘੱਟ ਮਿਲ ਜਾਣਾ। ਇਹ ਰੇਟ ਤੁਹਾਨੂੰ ਦੱਸਾਂਗੇ ਜਦੋਂ ਤੁਸੀਂ ਇੱਥੇ ਆਏ, ਠੀਕ ਆ। ਆਹ ਵੀ ਚੈੱਕ ਕਰ ਲਓ ਪਿੰਕ ਦੇ ਵਿੱਚ,
ਇਹ ਵੀ ਆਈਟਮ ਬਹੁਤ ਪਿਆਰੀ ਆ ਜੀ, ਪੂਰਾ ਐ ਮੜਿਆ ਪਿਆ ਜੀ ਸੂਟ, ਸਾਡੇ ਕਾਰੀਗਰਾਂ ਨੇ ਕਮਾਲ ਕਰਤੀ ਜੀ ਐਰਕੀ ਹੈਂਡ ਵਰਕ ਦੇ ਵਿੱਚ।
ਦੇਖੋ ਫਰੰਟ ਦੇਖੋ,
ਜਿੰਨਾ ਫਰੰਟ ਓਨੀ ਬੈਕ, ਬਹੁਤ ਹੀ ਪਿਆਰਾ ਤੇ ਯੂਨੀਕ ਪੀਸ ਆ, ਅਲੱਗ ਆਈਟਮਾਂ ਨੇ।
ਆਹ ਦੇਖੋ ਬੈਕ ਵੀ, ਬੈਕ ਵੀ ਦੇਖ ਲਓ, ਫਰੰਟ ਵੀ ਦੇਖ ਲਓ, ਬਾਜੂ ਦੇ ਵਰਕ ਦੇਖੋ ਕਿੰਨਾ ਸੋਹਣਾ ਆ, ਘੇਰੇ ਤੇ ਲਹਿੰਗੇ ਦੇ ਦੇਖੋ ਕਿੱਦਾਂ ਮੋਰ ਬਣੇ ਆ, ਪੂਰਾ ਇੱਕ ਇੱਕ ਚੀਜ਼। ਦੁਪੱਟਾ ਵੀ ਇਦਾਂ ਹੀ ਹੈਵੀ, ਇਹ ਵੀ ਤੁਹਾਨੂੰ ਮਿਲ ਜੂ। ਤੁਸੀਂ ਰੈੱਡ ਦੇ ਵਿੱਚ ਚੀਜ਼ ਲੈਣੀ ਆ, ਦੇਖੋ ਤੁਸੀਂ ਲਾਵਾਂ ਫੇਰਿਆਂ ਤੋਂ ਆ ਗਏ ਆ, ਤੁਸੀਂ ਜਾ ਰਹੇ ਹੋ ਪੈਲਸ 'ਚ ਐਂਟਰ ਹੋਣ ਲੱਗੇ ਆ, ਤੇ ਭਾਈ ਆਹ ਚੀਜ਼ ਪਾਈ ਹੋਊਗੀ ਤਾਂ ਮੈਂ ਵਾਕਈ ਕਹਿੰਦਾ ਸਾਰਿਆਂ ਦੀਆਂ ਧੌਣਾਂ ਤੁਹਾਡੇ ਵੱਲ ਹੋਣੀਆਂ, ਵੀ ਕਹਿਣਾ ਵਾਹ ਬਈ ਸਾਡੀ ਗੁੱਡੀ ਨੇ ਤਾਂ ਪੂਰੀ ਟੌਰ ਕੱਢੀ ਆ। ਬੜਾ ਸੋਹਣਾ ਪੀਸ ਸਾਨੂੰ ਇਦਾਂ ਦਾ ਮਿਲ ਜਾਣਾ। ਬਾਜ਼ਾਰ 'ਚ ਜਾਂਦੇ ਹੋ 25-25 ਹਜ਼ਾਰ, 30-30 ਹਜ਼ਾਰ, ਸਾਡੇ ਕੋਲ ਆ ਜਾਓ ਕੋਈ 10,000, ਕੋਈ 12,000, ਕੋਈ 14,000, ਕੋਈ 16,000, ਇੰਨੀਆਂ ਕੁ ਰੇਂਜਾਂ ਦੇ ਵਿੱਚ ਤੁਹਾਨੂੰ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਇੱਥੋਂ ਮਿਲ ਜਾਣੇ ਆ।
ਆ ਲਓ ਇੱਕ ਆਹ ਚੀਜ਼ ਦਿਖਾਉਂਦੇ ਆ, ਬਹੁਤ ਹੀ ਜ਼ਬਰਦਸਤ ਪੀਸ ਆ ਜੀ। ਇਹ ਦਿਲਜੀਤ ਦੋਸਾਂਝ ਦੇ ਪ੍ਰੋਗਰਾਮ ਤੇ ਇੱਕ ਕੁੜੀ ਨੇ ਪਾਇਆ ਸੀਗਾ, ਨਾ ਤਾਂ ਮੈਨੂੰ ਪਤਾ ਨਹੀਂਗਾ ਉਹਨਾਂ ਦਾ, ਪਰ ਪੀਸ ਬਹੁਤ ਜ਼ਬਰਦਸਤ ਆ, ਸੇਮ ਪੀਸ ਉਹਦੇ ਨਾਲ ਦਾ ਤਿਆਰ ਕਰਵਾਇਆ ਜੀ ਅਸੀਂ।
ਸੋ ਮਤਲਬ ਇਹਦੇ ਵਿੱਚ ਤੁਹਾਨੂੰ ਅਸੀਂ ਦਿਖਾ ਤਾ, ਸਾਡੇ ਕੋਲ 4-5 ਰੰਗ ਤੁਹਾਨੂੰ ਇੱਥੋਂ ਮਿਲ ਜਾਣੇ ਹੈਗੇ ਆ। ਵੀ ਉਹਦੇ ਵਿੱਚ ਕਲਰ ਆ ਗਿਆ, ਜਿਹੜੀਆਂ ਚੀਜ਼ਾਂ ਅਸੀਂ ਦਿਖਾਈਆਂ ਤੁਹਾਨੂੰ ਉਹਦੇ ਵਿੱਚ ਇਹ ਕਲਰ ਹੋਰ ਆ ਗਿਆ। ਆਹ ਦੇਖੋ, ਆਹ ਬਲੂ ਦੇ ਵਿੱਚ ਦੇਖ ਲਓ ਤੁਸੀਂ ਨਾ, ਇਦਾਂ ਦੀ ਚੀਜ਼ ਲੈਣੀ ਆ ਤਾਂ ਆਹ ਵੀ ਬੜਾ ਸੋਹਣਾ ਕਨਸੈਪਟ ਬਣਿਆ ਹੋਇਆ ਆ। ਦੇਖੋ ਬਾਂਹ ਦੇ ਦੇਖੋ ਬੜਾ ਹੈਵੀ ਵਰਕ ਹੈਗਾ, ਫਰੰਟ ਦੇਖੋ, ਫਿਰ ਤੁਸੀਂ ਆਹ ਲਹਿੰਗੇ ਦੇ ਦੇਖੋ, ਚੀਜ਼ਾਂ ਚੈੱਕ ਕਰੋ, ਇਹ ਕਾਪੀ ਨਹੀਂ ਓਰੀਜਨਲ ਦੇ ਵਿੱਚ ਦਿਖਾ ਰਹੇ ਆ ਤੁਹਾਨੂੰ, ਅਸੀਂ ਦੱਸ ਰਹੇ ਆ ਅੱਜ ਕੱਲ੍ਹ ਫੈਸ਼ਨ ਕੀ ਚੱਲ ਰਿਹਾ, ਆਹੀ ਚੀਜ਼ਾਂ ਦੇ ਮੇਨ ਚੱਲ ਰਹੀਆਂ। ਪਰ ਬਾਜ਼ਾਰ 'ਚ 30-30 ਹਜ਼ਾਰ ਰੁਪਈਏ ਦਾ ਰੇਟ ਆ, ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ, ਸਾਡੇ ਕੋਲ ਆ ਜਾਓ 15-15 ਹਜ਼ਾਰ, 15,000 ਰੁਪਏ ਦੇ ਵਿੱਚ ਆ ਦੇ ਦੇਣੀ ਆ ਜਿਹੜੀ 30-35 ਹਜ਼ਾਰ 'ਚ ਆ। ਮਤਲਬ ਚੰਡੀਗੜ੍ਹ, ਦਿੱਲੀ, ਮੋਹਾਲੀ ਜਾ ਕੇ ਆਪਣੀਆਂ ਲੁੱਟਾਂ ਨਾ ਕਰਾਓ, ਇੱਥੇ ਆ ਜਾਓ Matu Shree Dastar Baghapurana ਮੋਗਾ ਰੋਡ ਤੇ, ਵੱਡੇ ਫਾਇਦੇ ਹੋਣੇ ਆ। ਆ ਵੀ ਬਾਈ ਸਿਰਾ
ਭਾਜੀ ਟਰਾਲੇ ਜਿੰਨਾ ਭਾਰਾ ਪੀਸ ਆ ਗਿਆ, ਟਰਾਲੇ ਜਿੰਨਾ 18 ਚੱਕੀ ਟਰਾਲਾ ਹੁੰਦਾ ਨਾ, ਉਹਦੇ ਜਿੰਨਾ ਭਾਰਾ ਪੀਸ ਆ ਗਿਆ। ਦੇਖੋ ਪੂਰਾ ਐ ਲੱਦਿਆ ਪਿਆ ਜੀ, ਲੱਦਿਆ। ਤੇ ਵਰਕ ਦੇਖੋ, ਇੱਕ ਇੱਕ ਸਟੋਨ ਪੂਰਾ ਐ ਕਲੀਅਰ ਦਿਸੂਗਾ ਜੀ। ਚੀਜ਼ ਦੇਖੋ ਕਿੰਨੀ ਪਿਆਰੀ ਆ। ਥੱਲੇ ਇਹਦੇ ਲਹਿੰਗਾ ਆ ਗਿਆ, ਉੱਪਰ ਇਹਦੇ ਆਊਗੀ ਫਰੋਕ ਅਨਾਰਕਲੀ ਪੀਸ।
ਅਨਾਰਕਲੀ। ਆ ਲਓ, ਉਦੋਂ ਉੱਪਰ ਆ ਦੁਪੱਟਾ ਦੇਖੋ, ਹੈ ਕਿ ਨਹੀਂ ਹੈ ਪੂਰਾ ਹੈਵੀ ਚੀਜ਼। ਇੱਧਰ ਇਹ ਚੀਜ਼ਾਂ ਆਮ ਦੁਕਾਨਦਾਰ ਰੱਖਦੇ ਨਹੀਂ ਹੈਗੇ, ਸਾਡੇ ਕੋਲ ਤਾਂ ਭਾਈ ਜਿੱਦਾਂ ਜਿੰਨਾ ਗੁੜ ਪਾਉਂਗੇ ਓਨਾ ਮਿੱਠਾ ਕੰਮ ਹੋਈ ਜਾਣਾ, ਜਿੱਦਾਂ ਦੀ ਚੀਜ਼ ਤੁਸੀਂ ਲਓਗੇ ਉਦਾਂ ਦੀ ਦੇਈ ਜਾਣੀ। ਆ ਦੇਖੋ, ਸੋ ਆ ਜਾਓ ਛੇਤੀ ਭਾਈ, ਹਰ ਤਰ੍ਹਾਂ ਦੇ ਫਾਇਦੇ ਸਿਰਫ ਤੇ ਸਿਰਫ Matu Shree Dastar Baghapurana ਮੋਗਾ ਰੋਡ ਤੇ ਹੋਣੇ ਆ। ਇਸ ਤੋਂ ਇਲਾਵਾ ਵਿਆਹ ਸ਼ਾਦੀਆਂ ਚੱਲ ਰਹੀਆਂ, ਤੁਸੀਂ ਲੈਣੀਆਂ ਫੁਲਕਾਰੀਆਂ ਦੇਖੋ, ਜਿਹੜੀਆਂ ਬਾਜ਼ਾਰ ਦੇ ਵਿੱਚ ਤੁਸੀਂ ਲੈਂਦੇ ਹੋ 1000 1000 1200 1200 ਦੀ, ਸਾਡੇ ਕੋਲ 500 ਰੁਪਏ 'ਚ ਫੁਲਕਾਰੀ ਤੁਹਾਨੂੰ ਮਿਲ ਜਾਣੀ ਆ। ਆਹ ਦੇਖੋ 500-500 ਰੁਪਏ ਦੇ ਵਿੱਚ, ਕੋਈ 650, ਕੋਈ 700, ਮਤਲਬ ਫੁਲਕਾਰੀਆਂ ਦੇ ਵਿੱਚ ਵੀ ਸਾਡੇ ਕੋਲ ਦੇਖੋ ਬਹੁਤ ਸਾਰੇ ਡਿਜ਼ਾਈਨ, ਬਹੁਤ ਸਾਰੀਆਂ ਰੇਂਜਾਂ ਮਿਲ ਜਾਣੀਆਂ। ਵੈਸੇ 250-300 ਤੋਂ ਸ਼ੁਰੂ ਹੋ ਜਾਂਦੀ ਆ, ਉਦੋਂ ਉੱਪਰ ਜਿੱਦਾਂ ਦੀ ਮਰਜ਼ੀ ਲੈ ਜਾਓ। ਆ ਵੀ ਹੁਣ ਤੁਸੀਂ ਦੇਖੋ ਕਿੰਨਾ ਹੈਵੀ ਜਾਲ ਬਣਿਆ ਹੋਇਆ ਆ। ਬਾਜ਼ਾਰ 'ਚ ਇਹ 1500 ਤੋਂ ਘੱਟ ਨਹੀਂ ਮਿਲਣਾ, ਅਸੀਂ ਸਿਰਫ 500 ਰੁਪਏ ਦੇ ਵਿੱਚ ਤੁਹਾਨੂੰ ਅਸੀਂ ਦੇ ਦੇਣੀ ਆ। ਕੋਈ 650 'ਚ, ਕੋਈ 700 'ਚ, ਕੋਈ 800 'ਚ, ਇੰਨੀਆਂ ਕੁ ਰੇਂਜਾਂ ਦੇ ਵਿੱਚ ਫੁਲਕਾਰੀਆਂ ਵੀ ਇੱਥੋਂ ਮਿਲ ਜਾਣੀਆਂ ਆ। ਸੋ ਲਓ ਜੀ, ਤੁਸੀਂ ਦਾਜ ਦਾ ਕੱਪੜਾ ਤਾਂ ਲੈ ਲਿਆ, ਹੁਣ ਤੁਹਾਨੂੰ ਦੇਣ ਲੈਣ ਲਈ ਕੰਬਲ ਚਾਹੀਦੇ ਆ, ਚਾਹੇ ਤੁਸੀਂ ਆਪਣੇ ਲੈਣੇ ਆ। ਦੇਖੋ ਬਹੁਤ ਸੁਪਰ ਕੁਆਲਿਟੀ ਦੇ ਕੰਬਲ ਜਿਹੜੇ ਬਾਜ਼ਾਰ 'ਚ 12-1200 ਰੁਪਏ ਦੇ, ਸਾਡੇ ਕੋਲ ਲੈ ਜਾਓ, 500 ਰੁਪਏ ਦਾ ਕੰਬਲ ਦਵਾਂਗੇ। ਗਰਮ ਕੰਬਲ ਸਿਰਫ 500 ਰੁਪਏ ਦਾ। ਤੁਸੀਂ ਲੈਣੀ ਆ ਗਰਮ ਬੈੱਡ ਸ਼ੀਟ, ਇਹਦੇ ਵਿੱਚ ਬਹੁਤ ਰੰਗ ਤੁਹਾਨੂੰ ਮਿਲ ਜਾਣੇ ਆ। ਦੇਖੋ ਡਬਲ ਬੈੱਡ ਦੀ ਬੈੱਡ ਸ਼ੀਟ ਆ, ਨਾਲ ਸਰਾਣੇ ਕਵਰ ਦਵਾਂਗੇ। ਬਾਜ਼ਾਰ 'ਚ 1100 1200 ਤੋਂ ਘੱਟ ਕੋਈ ਦਿੰਦਾ ਨਹੀਂ, ਸਾਡੇ ਕੋਲ ਆਓ ਸਿਰਫ 500 ਤੇ 50 ਰੁਪਏ 'ਚ ਲੈ ਜਾਓ। ਆਹ ਦੇਖੋ ਸਭ ਤੋਂ ਵੱਡਾ ਬ੍ਰਾਂਡ ਮੋਂਟੀ ਕਾਰਲੋ ਦਾ ਕੰਬਲ, ਇਹ ਵੀ ਤੁਹਾਨੂੰ ਅਸੀਂ ਦਵਾਂਗੇ। ਬਾਜ਼ਾਰ ਦਾ ਰੇਟ 2500 ਰੁਪਈਆ, ਸਾਡੇ ਕੋਲ ਆ ਜਾਓ, 2500 ਵਾਲਾ ਮੋਂਟੀ ਕਾਰਲੋ ਦਾ ਬ੍ਰਾਂਡਡ ਕੰਬਲ ਸਿਰਫ 1000 'ਚ ਲੈ ਜਾਓ। ਜੇ ਆਪਾਂ ਗੱਲ ਕਰੀਏ ਕੰਬਲ ਦੀ, ਆਹ ਦੇਖੋ ਬਹੁਤ ਸੋਹਣਾ ਕੰਬਲ, ਪੂਰੀ ਹਾਈ ਕੁਆਲਿਟੀ ਦੇ ਰਹੇ ਆ। ਬਾਜ਼ਾਰ 'ਚ 25-2500, ਅਸੀਂ ਤੁਹਾਨੂੰ ਸਿਰਫ 1000 ਦੇ ਦੇਣਾ। ਸੋ ਜਦੋਂ ਤੁਸੀਂ ਮਿਲਣੀ ਕਰਨੀ ਆ, ਕਿਸੇ ਨੂੰ ਗਿਫਟ ਕਰਨੇ ਕੰਬਲ, ਇੱਦਾਂ ਦੇ ਬ੍ਰਾਂਡਡ ਕੰਬਲ ਹੋ, ਨਾਲੇ ਪੈਕਿੰਗ ਬਹੁਤ ਸੋਹਣੀ ਆ। ਜੇ ਤੁਸੀਂ ਲੈਣਾ ਹੋਰ ਉਦੋਂ ਉੱਪਰਲੀ ਕੁਆਲਿਟੀ ਡਬਲ ਬੈੱਡ ਦਾ ਕੰਬਲ ਲੈਣਾ, ਦੇਖੋ ਬਾਜ਼ਾਰ ਦੇ ਵਿੱਚ ਕੋਈ ਇਹਦਾ 3000 ਮੰਗਦਾ, ਕੋਈ 3500 ਮੰਗਦਾ, ਸਾਡੇ ਕੋਲ ਆਓ 35-3500 ਵਾਲੇ ਡਬਲ ਬੈੱਡ ਕੰਬਲ ਹਾਈ ਕੁਆਲਿਟੀ ਸਿਰਫ 1250 ਦੇ ਵਿੱਚ ਦਵਾਂਗੇ। ਇਹਦੇ ਵਿੱਚ ਰੰਗ ਤੁਹਾਨੂੰ ਬਹੁਤ ਮਿਲ ਜਾਣੇ ਆ। ਡਬਲ ਬੈੱਡ ਖੁੱਲਾ ਡੁੱਲਾ ਸਾਈਜ਼ ਕੰਬਲ ਦਾ ਸਿਰਫ 1200 ਤੇ 50 ਰੁਪਏ ਦੇ ਵਿੱਚ ਦੇ ਦਿਆਂਗੇ। ਇਹ 'ਚ ਫੇਰ ਕਹਿ ਰਹੇ ਆ ਰੰਗ ਡਿਜ਼ਾਈਨ ਤੁਹਾਨੂੰ ਹੋਰ ਵੀ ਕਾਫੀ ਮਿਲ ਜਾਣੇ। ਸੂਟਾਂ ਨਾਲ ਨਾਲ ਤੁਸੀਂ ਲੈਣੇ ਆ ਸ਼ਰਾਰੇ, ਗਰਾਰੇ, ਗੌਨ, ਡਰੈਸਾਂ ਲੈਣੀਆਂ ਤੇ ਇਹਦੇ ਵਿੱਚ ਵੀ ਬਹੁਤ ਵੱਡੀਆਂ ਆਫਰਾਂ ਲਾਤੀਆਂ ਆ। ਜਿਹੜੇ ਬਾਜ਼ਾਰ ਤੁਸੀਂ ਜਾ ਕੇ 10-10 ਹਜ਼ਾਰ ਰੁਪਈਆ, 9-9 ਹਜ਼ਾਰ ਰੁਪਈਆ ਖਰਚਦੇ ਆ, ਇਹ ਤੁਹਾਨੂੰ ਅਸੀਂ 35-3500 ਰੁਪਏ ਦੇ ਦੇਣੀ ਆ। ਉਦੋਂ ਉੱਪਰ ਹੋਰ ਗੱਲ ਸੁਣ ਲਓ, ਤੁਸੀਂ 2 ਦਸੰਬਰ ਤੋਂ ਪਹਿਲਾਂ ਪਹਿਲਾਂ ਆ ਜਾਓ, ਰੈਡੀਮੇਡ ਸ਼ਰਾਰੇ ਗਰਾਰਿਆਂ ਦੇ ਉੱਤੇ ਤੁਹਾਨੂੰ ਅਸੀਂ 20% ਐਕਸਟਰਾ ਲੈਸ ਦਵਾਂਗੇ, ਮਤਲਬ 20% ਡਿਸਕਾਊਂਟ ਦਵਾਂਗੇ ਇਹਨਾਂ ਦੇ ਉੱਤੇ। ਆਹ ਦੇਖੋ ਕਿਰਾਏ ਨਾਲੋਂ ਵੀ ਸਸਤੀਆਂ ਚੀਜ਼ਾਂ। ਹੁਣ ਤੁਸੀਂ ਆ ਜਾਓ, ਤੁਹਾਡੀਆਂ ਅੱਖਾਂ ਖੋਲ ਦੇਵਾਂ। ਬਾਜ਼ਾਰ 'ਚ ਜਾਓ 6000 ਤੋਂ ਘੱਟ ਆ ਕਿਸੇ ਨੇ ਸ਼ਰਾਰਾ ਗਰਾਰਾ ਨਹੀਂ ਦੇਣਾ। ਅਸੀਂ ਤੁਹਾਨੂੰ ਕਿੰਨੇ ਦੇਣਾ? 2500 ਰੁਪਏ ਦਾ। 2500 ਚੋਂ 20% ਡਿਸਕਾਊਂਟ, ਮਤਲਬ ਸਿਰਫ 2000 ਰੁਪਏ ਦਾ ਰਹਿ ਗਿਆ। ਇਦਾਂ ਦੀਆਂ ਚੀਜ਼ਾਂ ਜੇ ਲੈਣੀਆਂ ਤੇ ਆ ਜਾਓ, ਹੁਣ ਹੋਰ ਪਾਸੇ ਜਾਣ ਦੀ ਲੋੜ ਨਹੀਂ। ਸਿਲਾਈ ਦੇ ਰੇਟ ਤੋਂ ਵੀ ਸਸਤਾ ਰੈਡੀਮੇਡ ਤੁਹਾਨੂੰ ਅਸੀਂ ਦੇ ਰਹੇ ਹਾਂ, ਕਿਰਾਏ ਨਾਲੋਂ ਵੀ ਸਸਤਾ ਰੈਡੀਮੇਡ ਅਸੀਂ ਤੁਹਾਨੂੰ ਦੇ ਰਹੇ ਹਾਂ। ਕਲਰ ਸਾਈਜ਼ ਤੁਹਾਨੂੰ ਹਰ ਤਰ੍ਹਾਂ ਦੇ ਮਿਲ ਜਾਣੇ ਆ।
ਆ ਲਓ, ਇੱਕ ਆਹ ਚੀਜ਼ਾਂ ਦਿਖਾਉਂਦੇ ਆ ਜੀ, ਜਿਹੜੀਆਂ ਬੰਬੇ, ਦਿੱਲੀ, ਅਹਿਮਦਾਬਾਦ ਲੋਕ ਜਾਂਦੇ ਆ ਨਾ ਖਰੀਦਣ, ਹੁਣ ਨਹੀਂ ਜ਼ਰੂਰਤ ਜਾਣ ਦੀ ਉੱਥੇ, ਤੇ ਤੁਹਾਨੂੰ ਬਾਘੇ ਪੁਰਾਣੇ ਮਿਲ ਜਾਣੀਆਂ, ਬਾਘੇ ਪੁਰਾਣੇ ਹੀ। ਆ ਲਓ,
ਆਹ ਦੇਖੋ ਇਹਦੇ ਵਿੱਚ ਕਲਰ ਦੇਖੋ, ਫਰੰਟ ਦੇਖੋ, ਬੈਕ ਦੇਖੋ, ਮਤਲਬ ਵਨ ਪੀਸ ਡਰੈਸਾਂ ਤੁਹਾਨੂੰ ਬਹੁਤ ਸੋਹਣੀਆਂ ਮਿਲ ਜਾਣੀਆਂ। ਕੋਈ ਚਾਹੁੰਦਾ ਅਸੀਂ ਬਲੈਕ ਦੇ ਵਿੱਚ ਲੈਣਾ, ਦੇਖੋ ਆਹ ਦੇਖੋ ਪੂਰਾ ਅਨਾਰਕਲੀ ਸਟਾਈਲ ਹੈਗਾ, ਪੂਰਾ ਫਰੰਟ ਹੈਵੀ, ਪੂਰਾ ਬੈਕ ਵੀ ਹੈਵੀ। ਇਹਦੇ ਉੱਤੇ ਵੀ ਤੁਹਾਨੂੰ ਅਸੀਂ 20% ਡਿਸਕਾਊਂਟ ਦੇ ਰਹੇ ਹਾਂ ਜੇ ਤੁਸੀਂ 2 ਦਸੰਬਰ ਤੋਂ ਪਹਿਲਾਂ ਆ ਗਏ। ਤੁਸੀਂ ਆ ਜਾਓ 26 ਤਰੀਕ ਨੂੰ, 27, 28, 29, 30 ਨਵੰਬਰ, ਚਾਹੇ 1 ਦਸੰਬਰ ਤੇ 2 ਦਸੰਬਰ ਤੱਕ ਦਾ ਫਾਇਦੇ ਕਰਨੇ ਹੀ ਕਰਨੇ ਅਸੀਂ।
ਆ ਲਓ, ਕਰੀਨਾ ਕਪੂਰ ਵਾਲਾ ਸੇਮ ਪੀਸ ਆ ਗਿਆ ਜੀ। ਇਹ ਵਾਲਾ ਕਰੀਨਾ ਕਪੂਰ ਦੇ ਪਾਇਆ ਵਾ ਸੀਗਾ, ਉਹੀ ਪੀਸ ਸੇਮ ਤੇ ਬਾਜ਼ਾਰ 'ਚ ਮਿਲਦੇ ਆ ਇਹ, ਬੰਬੇ ਦਿੱਲੀ ਮਿਲਦੇ ਆ ਬਹੁਤ ਹੀ ਮਹਿੰਗੇ 25-25 ਹਜ਼ਾਰ ਦੇ। ਇਹ ਤਾਂ ਤੁਹਾਨੂੰ ਇੱਥੇ ਬਹੁਤ ਹੀ ਘੱਟ ਰੇਟਾਂ ਦੇ ਵਿੱਚ ਮਿਲ ਜਾਣੇ ਆ, ਅੱਧੇ ਤੋਂ ਵੀ ਘੱਟ ਰੇਟਾਂ ਦੇ ਵਿੱਚ। ਬਹੁਤ ਸੋਹਣਾ ਪੀਸ ਆ ਜੀ। ਇੱਕ ਆਹ ਦੇਖੋ, ਆਹ ਵੀ ਪੀਸ ਬਹੁਤ ਪਿਆਰਾ ਵਾ, ਪੂਰੀ ਲੌਂਗ ਲੈਂਥ ਰਹੂਗੀ, ਵਨ ਪੀਸ ਆ, ਫਰੰਟ ਬੈਕ ਬਾਜੂ ਸਭ ਕੁਝ ਓਕੇ ਹੋਊਗਾ ਜੀ।
ਲਓ ਜੀ, ਹੁਣ ਲਹਿੰਗੇ ਵੀ ਨਹੀਂ ਰਹੇ ਮਹਿੰਗੇ। ਆਹ ਦੇਖੋ, ਤੁਸੀਂ ਜਿਹੜੇ 1.5-1.5 ਲੱਖ ਦੇ, 2-2 ਲੱਖ ਦੇ ਲਹਿੰਗੇ ਲੈਂਦੇ ਹੋ, ਸਾਡੇ ਕੋਲ ਆ ਜਾਓ, ਬਹੁਤ ਘੱਟ ਰੇਟ, ਤਿੰਨ ਤਿੰਨ ਗੁਣਾ ਰੇਟ ਘੱਟ ਕਰਤੇ ਆ। ਦੂਜਾ ਤੁਸੀਂ ਦੇਖੋ ਪੂਰਾ ਹੈਵੀ ਆ, ਤੁਸੀਂ ਲਹਿੰਗੇ ਮੁੱਲ ਵੀ ਲੈ ਕੇ ਜਾ ਸਕਦੇ ਆ। ਜੇ ਤੁਹਾਨੂੰ ਲੱਗਦਾ ਵੀ ਲਹਿੰਗਾ ਤਾਂ ਭਾਈ ਟੌਪ ਦਾ ਲੈਣਾ, ਪਰ ਅਸੀਂ ਲੈਣਾ ਰੈਂਟ ਤੇ, ਰੈਂਟ ਉੱਤੇ ਵੀ ਤੁਸੀਂ ਲਹਿੰਗਾ ਇੱਥੋਂ ਲੈ ਕੇ ਜਾ ਸਕਦੇ ਆ। ਆਹ ਦੇਖੋ ਤਾਂ ਵਿਆਹਾਂ ਸ਼ਾਦੀਆਂ ਪਾਰਟੀਆਂ ਦੇ ਯਾਰ ਰਿੰਗ ਸਰਮਨੀ ਤੇ ਤੁਸੀਂ ਜਾਣਾ, ਮਤਲਬ ਹਰ ਇੱਕ ਤਰ੍ਹਾਂ ਦੀ ਚੀਜ਼ ਤੁਹਾਨੂੰ ਇੱਥੋਂ ਮਿਲ ਜਾਣੀ ਆ। ਤੁਸੀਂ ਸ਼ਰਾਰੇ ਗਰਾਰੇ ਲੈਣੇ ਆ ਜਾਂ ਤੁਸੀਂ ਇੱਦਾਂ ਦੇਖੋ, ਉੱਪਰ ਟੌਪ ਦੇਖੋ ਕਿੰਨਾ ਸੋਹਣਾ ਨਾ, ਪੂਰਾ ਹੈਵੀ ਵਰਕ ਹੋਇਆ ਆ ਫਰੰਟ ਬੈਕ ਤੇ। ਇਹਦੇ ਉੱਤੇ ਵੀ ਤੁਹਾਨੂੰ ਅਸੀਂ 20% ਡਿਸਕਾਊਂਟ ਦੇਵਾਂਗੇ, ਮਤਲਬ ਆ ਰੈਡੀਮੇਡਾਂ ਦੇ ਉੱਤੇ 20% ਲੈਸ ਆ। ਤੁਸੀਂ ਹਲਦੀ ਦੇ ਫੰਕਸ਼ਨ ਤੇ ਜਾਣਾ ਹੈਗਾ ਆ, ਆਹ ਦੇਖੋ ਬੜਾ ਸੋਹਣਾ ਡਿਜ਼ਾਈਨ ਬਣਿਆ, ਮਤਲਬ ਤੁਸੀਂ ਓਕੇਸ਼ਨ ਦੇ ਹਿਸਾਬ ਨਾਲ ਹਰ ਇੱਕ ਦਿਨ ਆਪਣਾ ਡਰੈਸ ਚੇਂਜ ਕਰਕੇ ਪਾ ਕੇ ਜਾਓ। ਰੇਟ ਦਾ ਘੱਟ ਆ, ਇਹ ਕਿਹੜਾ ਅਸੀਂ ਬਾਜ਼ਾਰਾਂ ਵਾਂਗੂ ਛੇਲਾਂ ਲਾਉਣੀਆਂ ਸਾਡੀਆਂ, ਬਸ 100-100 200-200 ਰੁਪਏ ਮਾਰਜਨ ਤੇ ਰੈਡੀਮੇਡ ਡਰੈਸਾਂ ਦੇਈ ਜਾਂਦੇ ਆ। ਆਹ ਵੀ ਬੜਾ ਸੋਹਣਾ ਆ। ਆਹ ਦੇਖੋ ਵਨ ਪੀਸ ਡਰੈਸ, ਰਾਈਟ, ਇਹ ਵੀ ਬਹੁਤ ਸੋਹਣਾ ਦੇਖੋ ਵਰਕ ਹੋਇਆ ਆ। ਤੇ ਲਹਿੰਗੇ ਦਾ ਕਮਾਲ ਕੀਤੀ ਪਈ ਆ।
ਲਹਿੰਗੇ ਦਾ ਭਾਜੀ, ਲਹਿੰਗੇ ਦਾ ਪੁੱਛੋ ਨਾ, ਕਮਾਲ ਫੁੱਲ ਹੋ ਚੁੱਕੀ ਆ ਲਹਿੰਗਿਆਂ ਦੇ ਵਿੱਚੋਂ। ਲਹਿੰਗੇ ਜਿਹੜੇ ਤੁਹਾਨੂੰ ਬਾਜ਼ਾਰ ਦੇ ਵਿੱਚ ਮਿਲਨੇ ਆ ਨਾ, ਉਹ ਇੱਥੇ ਅੱਧ ਰੇਟ ਤੋਂ ਵੀ ਘੱਟ ਮਿਲ ਜਾਣੇ ਆ। ਉਹ ਚੀਜ਼ਾਂ ਦੇਖੋ, ਉੱਪਰ ਦੇਖੋ ਲਹਿੰਗੇ।
ਉਹ ਤੁਸੀਂ ਦੇਖੋ ਜੀ, ਆਹ ਦੇਖੋ ਜੀ ਲਹਿੰਗੇ, ਅਨਾਰਕਲੀ ਡਰੈਸਾਂ ਵਾਂਗੂ ਵੀ ਲਹਿੰਗੇ ਤਿਆਰ ਕਰਤੇ ਆ ਨਾ ਅਸੀਂ। ਮਤਲਬ ਜੇ ਤੁਸੀਂ ਚਾਹੁੰਦੇ ਹੋ ਵੀ ਲੌਂਗ ਦੇ ਵਿੱਚ ਲੈਣਾ, ਦੇਖੋ ਬੜਾ ਸੋਹਣਾ ਫਰੰਟ ਸਾਰਾ ਹੀ ਹੈਵੀ ਆ, ਹੇਠਾਂ ਤੱਕ ਤੁਸੀਂ ਦੇਖੋ ਆ ਲਹਿੰਗਾ ਥੱਲੇ ਨਾਲ ਬੜੀ ਸੋਹਣੀ ਇਹਨਾਂ ਲੁੱਕ ਆਉਂਦੀ ਆ। ਜੇ ਤੁਸੀਂ ਥੋੜ੍ਹਾ ਜਿਹਾ ਹਟ ਕੇ ਕਲਰ ਲੈਣਾ ਤਾਂ ਇਹ ਵੀ ਤੁਸੀਂ ਲੈ ਕੇ ਜਾ ਸਕਦੇ ਆ। ਮਤਲਬ ਤੁਸੀਂ ਆ ਜਾਓ, ਚਾਹੇ ਤੁਸੀਂ ਲੈਣੇ ਆ ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ, ਡਰੈਸਾਂ, ਹਰ ਇੱਕ ਚੀਜ਼ ਕੌਡੀਆਂ ਦੇ ਭਾਅ ਦੇਣੀ ਆ 2 ਦਸੰਬਰ ਤੱਕ Matu Shree Dastar Baghapurana Moga ਰੋਡ ਤੇ। ਨੰਬਰ ਸਕਰੀਨ ਤੇ ਆ, ਐਡਰੈਸ ਸਕਰੀਨ ਤੇ ਹੈਗਾ। ਜੇ ਕੋਈ ਤੁਹਾਨੂੰ ਨਹੀਂ ਜਾਣਕਾਰੀ ਮਿਲੀ ਜਾਂ ਕੁਝ ਐਕਸਟਰਾ ਤੁਸੀਂ ਪੁੱਛਣਾ, ਇਹ ਨੰਬਰ ਤੇ ਤੁਸੀਂ ਫੋਨ ਕਰ ਸਕਦੇ ਆ।